ਦੋਸਤੋ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਬਹੁਤ ਭੈੜੀ ਹੋਈ ਆ। ਅੱਜ ਮੋਟਰਸਾਈਕਲ ਰਾਹ 'ਚ ਖਰਾਬ ਹੋ ਗਿਆ, ਹੁਣ ਬੱਸਾਂ ਦੇ ਧੱਕੇ ਖਾਂਦੇ ਜਾਂਦੇ ਆਪਾਂ। ਜਾਂਦੇ ਹਾਂ ਹਿਸਾਰ ਯੂਨੀਵਰਸਿਟੀ ਮੇਲੇ ਦੇ ਉੱਤੇ, ਤੇ ਮੋਟਰਸਾਈਕਲ ਤਾਂ ਰਾਹ 'ਚ ਹੀ ਖੜ੍ਹ ਗਿਆ ਸੀ। ਪਹਿਲਾਂ ਉੱਥੋਂ ਦੂਲੋਵਾਲੀ ਆ ਕੇ ਖੜ੍ਹ ਗਿਆ ਸੀ, ਉੱਥੇ ਗੁਰਦੁਆਰੇ ਮੋਟਰਸਾਈਕਲ ਲਾ ਕੇ, ਤੇ ਹੁਣ ਬੱਸ ਦੇ ਵਿੱਚ ਪਹਿਲਾਂ ਉੱਥੋਂ ਸਰਦੂਲਗੜ੍ਹ ਪਹੁੰਚੇ ਵਾ, ਉੱਥੋਂ ਬੱਸ ਲੈ ਕੇ, ਤੇ ਹੁਣ ਇੱਥੋਂ ਆਹ ਛੋਟੀ ਜਿਹੀ ਬੱਸ ਆ ਪਿੰਡਾਂ ਵਿੱਚ ਦੀ ਹੋ ਕੇ ਇਹ ਆਪਾਂ ਨੂੰ ਲਿੰਕ ਰੋਡ ਤੱਕ ਛੱਡੂਗੀ, ਤੇ ਫਿਰ ਲਿੰਕ ਰੋਡ ਤੋਂ ਆ ਬਸ ਇੱਕ ਮਨ ਦੇ ਵਿੱਚ ਇਹੀ ਸੀ ਵੀ ਜਾਣਾ ਲਾਜ਼ਮੀ ਹੈ, ਵੀ ਖੁਸ਼ੀ ਹੋ ਜਾਏ ਚਾਹੇ ਜਾਣਾ ਕਿਵੇਂ ਮਰਜ਼ੀ ਪੈ ਜਾਏ, ਜਾਣਾ ਲਾਜ਼ਮੀ ਹੈ। ਤੇ ਹੁਣ ਆਪਾਂ ਚੱਲੇ ਆਂਗੇ, ਇਹ ਬੱਸ ਦੇਖਦੇ ਹਾਂ ਆਪਾਂ ਨੂੰ ਕਿੱਥੇ ਉਤਾਰਦੀ। ਉੱਥੋਂ ਗਾਂਹ ਇੱਧਰ ਦੀ ਇੱਕ ਆਪਾਂ ਨੂੰ ਰੋਡ ਰੂਡ ਦਾ ਘੱਟ ਪਤਾ, ਮੋਟਰਸਾਈਕਲ ਦਾ ਪਤਾ ਵੀ ਕਿਵੇਂ ਜਾਈਦਾ। ਉੱਧਰੋਂ ਝੁਨੀਰ ਕੋਲੋਂ ਰੋਡ ਜਾਂਦਾ ਸਿੱਧਾ ਰਾਲਿਆਂ ਨੇ ਵੀਧੀ ਹੋ ਕੇ, ਪਰ ਇੱਧਰ ਦੀ ਪਤਾ ਨਹੀਂ ਕਿਵੇਂ ਕਿੱਦਾਂ ਹੋ ਜਾਏ। ਹੁਣ ਦੇਖਦੇ ਹਾਂ ਅੱਗੇ ਕੀ ਕੀ ਬਣਦਾ। ਇਹ ਬੱਸ ਵੀ ਇਹੋ ਜਿਹੀ ਆ ਵੀ 2 ਮਿੰਟਾਂ ਬਾਅਦ ਉਹਦੀ ਰੁਕ ਜਾਂਦੀ ਆ, ਵੀ ਜਿਵੇਂ ਆਹ ਸਕੂਲ ਮੂਹਰੇ ਵੀ ਰੁਕ ਜਾਂਦੀ ਆ, ਮੂਹਰੇ ਕਾਲਜਾਂ ਮੂਹਰੇ ਐਂ ਰੁਕ ਰੁਕ ਕੇ ਜਾਂਦੀ ਆ। ਆਹ ਬੱਸ ਆ ਜਿਹਦੇ ਵਿੱਚ ਆਪਾਂ ਬੈਠੇ ਆਂਗੇ ਤੇ ਗਾਂਹ ਦੇਖਦੇ ਆਂ ਵੀ ਕਿੱਥੇ ਜੇ ਕਿਵੇਂ ਲਾਉਂਦੀ ਆ। ਤੇ ਆਹ ਚੋਬਰ ਨਾਲ ਆਪਣੇ ਮੋਟਰਸਾਈਕਲ ਨੇ ਅੱਜ ਭੈੜੀ ਕਰੀ ਆ ਨਾ। ਮੋਟਰਸਾਈਕਲ ਨੇ ਬਹੁਤ ਭੈੜੀ ਕਰੀ ਆ ਸਾਡੇ ਨਾਲ। ਬਾਕੀ ਦੇਖਦੇ ਆਂ ਕੀ ਬਣਦਾ। ਪਿੰਡਾਂ ਵਿੱਚ ਦੀ ਹੋ ਹੋ ਕੇ ਜਾਂਦੀ ਆ ਬੱਸ। ਇਹੋ ਜਿਹਾ ਹਾਲ ਆ ਇੱਧਰ। ਬਸ ਹੁਣ ਇੱਥੋਂ ਹਰਿਆਣੇ 'ਚ ਐਂਟਰ ਹੋ ਗਈ ਆ ਬੱਸ ਇਹ। ਤੇ ਹੁਣ ਹੌਲੀ ਹੌਲੀ ਚੱਲਦੇ ਆ, ਦੇਖਦੇ ਆ ਕੀ ਆ, ਹਿਸਾਰ ਯੂਨੀਵਰਸਿਟੀ ਦੇ ਮੇਲੇ ਤੇ ਕਦੋਂ ਕੁ ਪਹੁੰਚਦੇ ਆ। ਉਧਰੋਂ ਅੱਜ ਵਾਪਸ ਵੀ ਆਉਣਾ, ਮੁੜਨਾ ਵੀ ਆ, ਮੇਲਾ ਦੇਖਣਾ ਵੀ ਆ। ਗਾਂਹ ਚੱਲ ਕੇ ਦੇਖਦੇ ਆ ਵੀ ਮੇਲੇ ਦਾ ਮਾਹੌਲ ਕੀ ਗੱਲਬਾਤ ਹੈ, ਕਿੰਨੇ ਕੁ ਚਿਰ ਚ ਪਹੁੰਚਦੇ ਆ ਆਪਾਂ। ਇਹਦੇ ਵਿੱਚ ਐਂਟਰ ਹੋਏ ਆ ਤੇ ਖੇਤੀਆਂ ਚੇਂਜ ਹੋਣ ਲੱਗ ਗਈਆਂ। ਇੱਧਰ ਆ ਬਾਜਰਾ ਵੱਡੇ ਪੱਧਰ ਤੇ ਹੁੰਦਾ ਤੇ ਉਹ ਦੇਖੋ ਬਾਜਰੇ ਨੂੰ ਚੁੰਗੀ ਜਾਂਦੇ ਨੇ ਸਾਰੇ। ਇਹ ਖੇਤੀ ਇੱਧਰ ਬਹੁਤ ਕਰਦੇ ਆ। ਵੈਸੇ ਹੈਗੇ ਇੱਧਰ ਆਪਣੇ ਵੀ ਬੰਦੇ ਬਹੁਤ ਨੇ, ਬਸ ਇਹ ਤੋਂ ਬਾਅਦ ਪਰ ਤਬਦੀਲੀ ਹੋਣ ਲੱਗ ਗਈ ਸਾਨੂੰ ਬੱਸਾਂ ਦੇ ਵਿੱਚ ਵੀ, ਹੋਰ ਵੀ ਮੰਨ ਲਓ ਹਰਿਆਣਵੀ ਲੋਕ ਮਿਲਣ ਲੱਗ ਜਾਣਗੇ। ਬਸ ਇਹ ਤੋਂ ਬਾਅਦ ਇਹ ਕੀ ਪਿੰਡਾਂ ਦੇ ਵਿੱਚ, ਇਹ ਤੋਂ ਬਾਅਦ ਹਰਿਆਣਾ ਐਂਟਰ ਹੋ ਗਿਆ। ਝੋਨੇ ਓਨੇ ਤਕੜੇ ਨਹੀਂ ਹੈਗੇ ਜਿੰਨੇ ਪੰਜਾਬ ਦੇ ਵਿੱਚ ਚੰਗੇ ਹੁੰਦੇ ਨੇ। ਬਸ ਇੱਥੋਂ ਹੀ ਦਿਖਣ ਲੱਗ ਗਿਆ ਵੀ ਹਰਿਆਣਾ ਆ ਗਿਆ, ਕਿਉਂਕਿ ਓਨਾ ਨਾ ਪਾਣੀ ਦਾ ਹੈਗਾ ਤੇ ਨਾ ਹੀ ਓਨੇ ਤਕੜੀਆਂ ਫਸਲਾਂ ਨੇ ਜਿੰਨੀਆਂ ਆਪਾਂ ਕਹਿ ਦਈਏ। ਬਸ ਖੇਤਾਂ ਦੇ ਵਿੱਚ ਇੱਦਾਂ ਹੀ ਸੰਦ ਸੰਦੇੜੇ ਜਿਵੇਂ ਬਾਹਰ ਪਏ, ਇੱਥੋਂ ਮਾਹੌਲ ਦਾ ਪਤਾ ਲੱਗਦਾ ਵੀ ਆਪਾਂ ਹਰਿਆਣੇ ਦੇ ਵਿੱਚ ਐਂਟਰ ਹੋ ਗਏ ਆ। ਤੇ ਆਹ ਛੋਟੀਆਂ ਬੱਸਾਂ ਇੱਧਰ ਜਦੋਂ ਜ਼ਿਆਦਾ ਚੱਲਦੀਆਂ। ਬਾਕੀ ਰੋਡਾਂ ਦੀ ਹਾਲਤ ਦਾ, ਰੋਡਾਂ ਵਾਲਾ ਤਾਂ ਪਹਿਲਾਂ ਹੀ ਪਤਾ ਲੱਗ ਗਿਆ, ਇਹ ਤੋਂ ਬਾਅਦ ਇਹ ਤੋਂ ਵੀ ਬੇਕਾਰ ਤੋਂ ਬੇਕਾਰ ਮਿਲਣਗੇ ਇੱਧਰ। ਬਾਕੀ ਟਿੱਬੇ ਦਾ ਹੁਣ ਅੰਦਾਜ਼ੇ ਲਾਈ ਦੇ ਵੀ ਕੀ ਕੀ ਚੀਜ਼ਾਂ ਨੇ। ਬਾਕੀ ਬਾਜਰਿਆਂ ਤੋਂ ਦੇਖੋ, ਬਾਜਰਿਆਂ ਤੋਂ ਪਤਾ ਲੱਗ ਜੂ ਵੀ ਹਰਿਆਣੇ ਚ ਐਂਟਰ ਹੋ ਗਏ। ਬਾਕੀ ਬਸ ਚੱਲ ਕੇ ਗਾਹਾਂ ਦੇਖਦੇ ਹਾਂ ਵੀ ਕੀ ਮਾਹੌਲ ਆ, ਕਿਹੜੇ ਕਿਹੜੇ ਫਸਲਾਂ ਹੋਰ ਵੀ ਜੇ ਕੋਈ ਰਾਹ 'ਚ ਪਤਾ ਲੱਗਦਾ ਤਾਂ ਆਪਾਂ ਦੇਖਦੇ ਫਿਰ ਤੁਹਾਨੂੰ ਦਿਖਾਉਣ ਦੀ ਕਰਾਂਗੇ ਕੋਸ਼ਿਸ਼ ਵੀ ਕੀ ਕੀ ਹਰਿਆਣੇ ਦੇ ਵਿੱਚ ਆਪਣੇ ਨਾਲ ਫਰਕ ਹੈਗਾ। ਪਿੱਛੇ ਉਤਾਰਤਾ, ਹੁਣ ਇੱਥੋਂ ਕਹਿੰਦਾ ਤੁਰ ਕੇ ਜਾਓ ਗਾਹਾਂ, ਆਹ ਲਿੰਕ ਰੋਡ ਹੈ, ਉੱਥੋਂ ਕਹਿੰਦਾ ਬੱਸ ਮਿਲੂ ਤੁਹਾਨੂੰ। ਹੁਣ ਤੁਰ ਕੇ ਜਾਈ ਜਾਂਦੇ ਆ। ਅੱਜ ਤਾਂ ਕਸੂਤੇ ਫਸੇ ਹੋਏ ਆ ਪੂਰੇ ਗਾਂਹ ਵਾਲੇ। ਇੱਥੋਂ ਪਤਾ ਨਹੀਂ ਬੱਸ ਕਿੰਨੇ ਕੁ ਟਾਈਮ 'ਚ ਮਿਲੂ, ਕਦੋਂ ਉੱਥੇ ਪਹੁੰਚਾਂਗੇ, ਕੀ ਬਣਦਾ। ਜੁੜੇ ਰਹੋ ਬਲੌਗ ਦੇ ਨਾਲ, ਤੁਹਾਨੂੰ ਕੱਲਾ ਕੱਲਾ ਦਿਖਾਵਾਂਗੇ ਵੀ ਅੱਜ ਬਹੁਤ ਭਕਾਈ ਵਾਲਾ ਕੰਮ ਹੋਈ ਜਾਂਦਾ ਗਾ।
ਰੋਡ ਤੋਂ ਹੁਣ ਬਹਿ ਗਏ ਆਪਾਂ ਨਵੀਂ ਬੱਸ ਦੇ ਵਿੱਚ। ਇਹ ਵੀ ਬੱਸ ਲਗਭਗ ਲਾਊਗੀ 1 ਘੰਟਾ। ਆ ਕਰੇ ਬੱਸ ਫਾਸਟ ਹੈਗੀ, ਹਰਿਆਣੇ ਦੀਆਂ ਬੱਸਾਂ ਫਾਸਟ ਆ। ਹੁਣ ਵੱਡਾ ਰੋਡ ਹੈ, 1 ਘੰਟੇ ਦੇ ਵਿੱਚ ਲਗਭਗ ਲੈ ਜੂਗੀ ਸਾਨੂੰ ਉੱਥੇ। ਸਾਨੂੰ ਜਿਹੜਾ ਆਪਾਂ ਅੰਦਾਜ਼ਾ ਮੰਨ ਕੇ ਚੱਲੇ ਸੀ, ਉਹ ਅੰਦਾਜ਼ੇ ਤੋਂ ਮੈਨੂੰ ਲੱਗਦਾ ਪਹੁੰਚ ਜਾਂਗੇ। ਬਾਕੀ ਯੂਨੀਵਰਸਿਟੀ ਦੇ ਵਿੱਚ ਆਪਾਂ ਨੂੰ ਜੇ 2-3 ਘੰਟੇ ਮਿਲ ਗਏ, 3 ਘੰਟਿਆਂ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲ ਜੂਗਾ। 3-4 ਘੰਟੇ ਆਪਾਂ ਉੱਥੇ ਲਾਵਾਂਗੇ, ਉਸ ਤੋਂ ਬਾਅਦ ਦੇਖਦੇ ਆਂਗੇ। ਅੱਜ ਆਉਣਾ ਵੀ ਮੇਰਾ ਟ੍ਰੇਨ ਤੇ ਪਊਗਾ। ਬਾਕੀ ਦੇਖਦੇ ਹਾਂ ਵੀ ਕਿਵੇਂ ਆਥਣੇ ਕਿਹੜੇ ਸ਼ਾਮ ਨੂੰ ਕਿਹੜੇ ਹਿਸਾਬ ਨਾਲ ਆਉਣੇ ਆ, ਕਿਉਂਕਿ ਨਹੀਂ ਲੇਟ ਬਾਹਲਾ ਹੋ ਜਾਂਗੇ ਅਸੀਂ, ਕਿਉਂਕਿ ਹੁਣ ਟਾਈਮ ਬਹੁਤ ਹੋ ਗਿਆ। ਹੁਣ ਟਾਈਮ 10:30 ਹੋ ਗਿਆ, ਲਗਭਗ 12 ਦਾ ਮਤਲਬ ਯੂਨੀਵਰਸਿਟੀ ਜਾਂਦਿਆਂ ਨੂੰ ਵੱਜ ਜਾਣੇ ਆ। ਤੇ ਉਸ ਤੋਂ ਬਾਅਦ ਫਿਰ ਉੱਥੇ ਦੇਖਣਾ ਵੀ ਹੈਗਾ ਮੇਲਾ, ਤੇ ਉਸ ਤੋਂ ਬਾਅਦ ਦੇਖਦੇ ਹਾਂ ਫਿਰ ਕੀ ਹੈ ਵੀ ਕੀ ਕੁਛ ਸਿੱਖਣ ਨੂੰ ਮਿਲਦਾ, ਪਤਾ ਕਰਦੇ ਹਾਂ ਚੱਲ ਕੇ। ਇਹ 'ਚ ਵੀ ਪੂਰੀ ਵੱਡੀ ਮਾਰ ਆ ਪਾਣੀ ਦੀ, ਭਰੇ ਖੜੇ ਆ ਬਾਣ। ਉਹ ਉੱਥੋਂ ਦੇਖਦਾ ਆ ਰਿਹਾ ਮੈਂ 2-3 ਕਿਲੋਮੀਟਰ ਤੋਂ, ਬਹੁਤ ਨਜਾਇਜ਼ ਹੀ ਬੁਰਾ ਹਾਲ ਆ। ਕੋਠੇ ਕੂਠੇ ਡੁੱਬੇ ਖੜੇ ਆ ਵਿੱਚ, ਬਾਰਿਸ਼ ਦਾ ਪਾਣੀ ਆ ਇਹ, ਬਹੁਤ ਨਜਾਇਜ਼ ਹੀ ਪਾਣੀ ਭਰਿਆ ਪਿਆ ਖੇਤਾਂ ਦੇ ਵਿੱਚ, ਬਹੁਤ ਨਜਾਇਜ਼ ਬੁਰਾ ਹਾਲ ਆ। ਜਿਹੜਾ ਉੱਚਾ ਥਾਂ ਉਹੀ ਬਚਿਆ, ਤੇ ਨਹੀਂ ਖੇਤਾਂ ਦਾ ਬਹੁਤ ਨਜਾਇਜ਼ ਬੁਰਾ ਹਾਲ ਆ। ਆਹ ਦੇਖ ਲਓ ਇੱਧਰ ਕੀ ਹਾਲ ਆ ਖੇਤਾਂ ਦਾ, ਘਰ ਘੁਰ ਵੀ ਇੱਕ ਮਿੱਕ ਕਰਿਆ ਪਿਆ, ਸਾਰਾ ਕੁਝ ਡੈੱਡ ਕਰਤਾ ਬਹੁਤ। ਉਹ ਪੋਲੀ ਪੂਲੀ ਹੋ ਸਾਰਾ ਕੁਝ ਖਤਮ ਕਰੇ ਪਏ ਆ, ਸਬਜ਼ੀਆਂ ਸਭ ਕੁਝ ਡੈੱਡ ਹੈ। ਬਹੁਤ ਨਜਾਇਜ਼ ਬੁਰਾ ਹਾਲ ਆ ਹਿਸਾਰ ਦੇ ਇਲਾਕੇ ਦੇ ਵਿੱਚ। ਇਹ ਆਪਾਂ ਹੁਣ ਮਿੰਨੀ ਰਿਸ਼ਕੇ ਜਿਹਾ ਹਿਸਾਰ ਪਹੁੰਚ ਕੇ ਹੁਣ ਚੱਲੇ ਆ ਯੂਨੀਵਰਸਿਟੀ ਤੋਂ। ਕਿੰਨੇ ਕੁ ਟਾਈਮ ਦੀ ਵਾਟ ਆ ਯੂਨੀਵਰਸਿਟੀ? 2-3 ਕਿਲੋਮੀਟਰ ਆ, ਕਹਿੰਦਾ ਲੱਗ ਜਾਣੇ 10 ਕੁ ਮਿੰਟ ਮੈਨੂੰ ਲੱਗਦਾ। ਤੇ ਚੱਲਦੇ ਆ ਉੱਥੇ, ਦਿਖਾਉਣੇ ਆ ਤੁਹਾਨੂੰ ਫਿਰ ਚੱਲ ਕੇ ਵੀ ਕਿਵੇਂ ਕੀ ਮਾਹੌਲ ਆ। ਅੱਜ ਤਾਂ ਲੇਟ ਵੀ ਬਾਹਲਾ ਹੋ ਗਏ ਤੇ ਕੰਮ ਪੂਰਾ ਕਹਿੰਦੇ ਪੂਰਾ ਭਖਿਆ ਹੋਇਆ ਤੇ ਬੱਸ ਤੇ ਉਹਨਾਂ ਨੇ ਗੱਲਾਂ ਹੋਈਆਂ ਸੀ, ਕਹਿੰਦੇ ਪੂਰਾ ਵਧੀਆ ਮਾਹੌਲ ਹੈਗਾ, ਬਹੁਤ ਨਜਾਇਜ਼ ਸਟਾਲਾਂ ਲੱਗੀਆਂ ਹੋਈਆਂ ਨੇ। ਬੀਜਾਂ ਬਾਰੇ ਸਾਰਿਆਂ ਬਾਰੇ ਜਾਣਕਾਰੀ ਆਪਾਂ ਕਰਦੇ ਹਾਂ ਉੱਥੋਂ ਇਕੱਠੀ ਵੀ ਕਿੱਦਾਂ ਕਿੱਦਾਂ ਜਿਹੜਾ ਏਰੀਆ। ਪਰ ਆਹ ਏਰੀਆ ਦੇ ਵਿੱਚ ਇੱਕ ਅਸੀਂ ਗੱਲ ਨੋਟ ਕੀਤੀ ਆਉਂਦੇ ਹੋਏ ਨੇ, ਆਪਣਾ ਪੰਜਾਬ ਬਈ ਬਹੁਤ ਨਜਾਇਜ਼ ਅੱਗੇ ਹੈਗਾ। ਤੇ ਚੱਕਰ ਇਹ ਆ ਵੀ ਇੱਧਰ ਫਸਲਾਂ ਦਾ ਵਿੱਚ ਬਾਜਰਾ ਦੇਖਿਆ ਜਾਂ ਨਰਮਾ ਦੇਖਿਆ ਮੈਂ, ਨਰਮਾ ਵੀ ਕੋਈ ਐਡਾ ਖਾਸ ਨਹੀਂ ਲੱਗਿਆ ਤੇ ਬਾਜਰਾ ਵੀ ਕੋਈ ਐਡਾ ਮੈਨੂੰ ਲੱਗਿਆ ਨਹੀਂ, ਕਿਉਂਕਿ ਸਾਰਾ ਪਾਣੀ ਦੀ ਥੋੜ੍ਹੀ ਕਮੀ ਜ਼ਿਆਦਾ ਆ, ਇਸ ਕਰਕੇ ਉਸ ਹਿਸਾਬ ਨਾਲ ਫਿਰ ਫਸਲ ਵੀ ਥੋੜ੍ਹੀ ਕਮਜ਼ੋਰ ਹੀ ਹੈਗੀ। ਬਾਕੀ ਆਪਾਂ ਯੂਨੀਵਰਸਿਟੀ ਆ ਕੇ ਦੇਖਦੇ ਹਾਂ ਵੀ ਉੱਥੇ ਕਿਹੋ ਜਿਹਾ ਮਾਹੌਲ ਹੈਗਾ। ਸਤੰਬਰ ਆ ਬਈ, ਅੱਜ ਆਪਾਂ ਪਹੁੰਚ ਚੁੱਕੇ ਹਾਂ ਹਰਿਆਣੇ ਦੇ ਹਿਸਾਰ ਮੇਲੇ ਦੇ ਵਿੱਚ। ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ, ਭੀੜ ਬਹੁਤ ਨੇ ਜਾਂ ਹਰਿਆਣੇ ਦੇ ਬਹੁਤ ਜ਼ਿਆਦਾ ਕਿਸਾਨ ਪਹੁੰਚੇ ਹੋਏ ਆ। ਜਿਹੜੇ ਕਿ ਆਪਾਂ ਅੰਦਰ ਜਾ ਕੇ ਦੇਖਦੇ ਹਾਂ ਵੀ ਕਿੰਨਾ ਕੁ ਮਾਹੌਲ ਮੇਲੇ ਦਾ, ਕਿੱਦਾਂ ਦਾ, ਕੀ ਗੱਲਬਾਤ ਆ। ਉਹਦੇ ਸਰੋਂ ਦੇ, ਨਰਮੇ ਦੇ ਜਿਹੜੇ ਵੀ ਆਪਣਾ ਸਾਰੇ ਆਪਣੇ ਬਾਕੀ ਹੁਣ ਕਣਕ ਦੇ ਨਵੇਂ ਬੀਆਂ ਬਾਰੇ ਪਤਾ ਲੱਗੂਗਾ ਵੀ ਕਹੋ ਜਿਹੇ ਕਹੋ ਜਿਹੇ ਬੀਜ ਆਏ ਹੋਏ। ਆਪਾਂ ਅੰਦਰ ਚੱਲ ਕੇ ਬਾਕੀ ਦੇਖਦੇ ਹਾਂ, ਆਪਣੇ ਇੱਧਰੋਂ ਪੰਜਾਬ ਦੇ ਭਰਾ ਵੀ ਲੱਗ ਰਿਹਾ ਅੰਦਰ ਵੜਨ ਸਾਰ ਬਹੁਤ ਆਏ ਹੋਏ ਨੇ। ਬਾਕੀ ਆਪਾਂ ਅੰਦਰ ਚੱਲ ਕੇ ਮੇਲੇ ਦਾ ਮਾਹੌਲ ਦੇਖਦੇ ਹਾਂ ਵੀ ਕਿੱਦਾਂ ਦਾ ਗਾ ਸਾਰਾ ਕੁਝ। ਅੱਗੇ ਅੱਗੇ ਤੁਹਾਨੂੰ ਦਿਖਾਵਾਂਗੇ ਕੀ ਕੁਝ ਮੇਲੇ ਦੇ ਵਿੱਚ ਦੇਖਣ ਨੂੰ ਖਾਸ ਆ ਤੇ ਕੀ ਕੁਝ ਵੀ ਕਿਹੜੀ ਕਿਹੜੀ ਚੀਜ਼ਾਂ ਤੇ ਹਰਿਆਣੇ ਨੇ ਖੋਜ ਕਰ ਦਿੱਤੀ ਆ, ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਤੇ ਕਾਮਯਾਬ ਕਰ ਲਈਆਂ। ਅੱਡੋ ਅੱਡ ਜੋ ਆਪਣੀਆਂ ਨਰਸਰੀਆਂ ਵਾਲਿਆਂ ਨੇ ਇੱਥੇ ਆਪਣੇ ਸਾਰੇ ਤਰ੍ਹਾਂ ਦੇ ਫਰੂਟ, ਡਰੈਗਨ ਫਰੂਟ ਹੋ ਗਿਆ, ਜਿਵੇਂ ਸਾਰੇ ਤਰ੍ਹਾਂ ਦੇ ਬੂਟੇ ਲੈ ਕੇ ਸੈੱਟ ਕੀਤੇ ਹੋਏ ਹੈਗੇ ਸਾਰਾ ਕੁਝ, ਜਿਵੇਂ ਅਮਰੂਦ ਦੀਆਂ ਕਿਸਮਾਂ ਹੋ ਗਈਆਂ, ਹੋਰ ਵੀ ਹਿਸਾਰ ਸਫੈਦੇ ਦੀ ਜਿਹੜੀ ਆਪਣੀ ਅਮਰੂਦ ਹੈ, ਇਹ ਤਾਈਵਾਨ ਪਿੰਕ ਹੋ ਗਿਆ, ਬਦਾਮ ਦੇ ਹੋ ਗਏ। ਵੈਸੇ ਵੀ ਇੱਧਰ ਖਾਣ ਪੀਣ ਦੀਆਂ ਦਾ ਵੀ ਬਹੁਤ। ਤੇ ਬਾਕੀ ਯੂਨੀਵਰਸਿਟੀ ਨੇ ਆਪਣੀ ਬਾਜਰੇ ਦੀ ਜਿਹੜੀ ਕਿਸਮਾਂ ਉਗਾਈਆਂ ਨੇ, ਉਹ ਵੀ ਯੂਨੀਵਰਸਿਟੀ ਦਾ ਸਾਰਾ ਕੁਝ ਇੱਧਰ ਸਾਰਾ ਕੁਝ ਦਿਖਾਇਆ ਹੋਇਆ, ਉਹਨਾਂ ਨੇ ਪ੍ਰਦਰਸ਼ਨੀ ਕੀਤੀ ਹੋਈ ਹੈਗੀ। ਬਾਕੀ ਆਪਾਂ ਅੱਗੇ ਅੱਗੇ ਦੇਖਦੇ ਹਾਂ ਵੀ ਹੋਰ ਚੀਜ਼ਾਂ। ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ ਯੂਨੀਵਰਸਿਟੀ ਨੇ ਤੇ ਯੂਨੀਵਰਸਿਟੀ ਦੇ ਅੰਦਰੋਂ ਆਪ ਵੀ ਬੂਟੇ ਬਹੁਤ ਸੋਹਣੇ ਲਾ ਕੇ ਬਹੁਤ ਸੋਹਣੀ ਬਣਾਈ ਹੋਈ ਹੈਗੀ। ਪਰ ਹਿਸਾਰ ਦੇ ਇਲਾਕੇ ਦੀ ਇੱਕ ਚੀਜ਼ ਦੇਖੀ ਹੈ, ਕਿਉਂਕਿ ਇੱਥੇ ਜ਼ਿਆਦਾਤਰ ਬਾਜਰਾ ਵਰਗੀਆਂ ਫਸਲਾਂ ਹੁੰਦੀਆਂ ਨੇ, ਤਾਂ ਕਰਕੇ ਇੱਥੇ ਬਾਜਰੇ ਦੀਆਂ ਕਿਸਮਾਂ ਵੱਧ ਦੇਖਣ ਨੂੰ ਮਿਲਣਗੀਆਂ। ਬਾਕੀ ਆਪਾਂ ਕਣਕ ਦਾ ਜਾਂ ਹੋਰ ਚੀਜ਼ਾਂ ਦਾ ਵੀ ਦੇਖਾਂਗੇ ਵੀ ਕਿੱਦਾਂ ਦਾ ਕੀ ਗੱਲਬਾਤ ਹੈਗੀ, ਤੇ ਆਪਾਂ ਅੱਗੇ ਚੱਲ ਕੇ ਦੇਖਦੇ ਹਾਂ। ਵੀ ਆਪੋ ਆਪਣੀਆਂ ਚੀਜ਼ਾਂ ਵੇਚਣ ਆਏ ਹੋਇਆ, ਜਿਵੇਂ ਇੱਧਰ ਪੰਜਾਬ ਦੇ ਕਿਸਾਨਾਂ ਨੇ ਹੋਰ ਹੋ ਗਿਆ, ਕੇਲੇ ਦੇ ਹੋ ਗਏ ਬੂਟੇ, ਇਸ ਤਰ੍ਹਾਂ ਸਾਰੇ ਤਰ੍ਹਾਂ ਦਾ ਕੋਈ ਕੁਛ ਨਹੀਂ, ਆਪੋ ਆਪਣੀ ਸਾਰੀਆਂ ਸਟਾਲਾਂ ਵੀ ਲਾਈਆਂ ਹੋਈਆਂ ਨੇ, ਜਿਵੇਂ ਘਰੇਲੂ ਸਮਾਨਾਂ ਵਾਲੀਆਂ ਚੀਜ਼ਾਂ ਹੋ ਗਈਆਂ, ਉਵੇਂ ਸਾਰਾ ਕੁਛ A to Z ਇੱਥੇ ਦੇਖਣ ਨੂੰ ਮਿਲ ਰਿਹਾ ਹੈਗਾ। ਬਾਕੀ ਜਿੱਥੇ ਅਸਲੀ ਹੈਗਾ, ਉੱਥੇ ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਆਂਗੇ, ਜਿੱਥੋਂ ਮੇਲੇ ਦੀ ਸਟਾਰਟਿੰਗ ਹੁੰਦੀ ਹੈ ਤੇ ਮੇਲੇ ਦਾ ਉਹ ਹੈਗਾ, ਜਿੱਥੋਂ ਅੰਦਰੋਂ ਸਾਰੀਆਂ ਕੰਪਨੀਆਂ ਦੇ ਅੰਦਰੋਂ ਦੇਖਣ ਨੂੰ ਆਪਾਂ ਨੂੰ ਮਿਲਣਗੀਆਂ। ਇਹਨਾਂ ਦੇ ਸੰਦ ਸੰਦੇੜੇ, ਟਰੈਕਟਰਾਂ ਦੇ ਟਾਇਰ, ਜਿਵੇਂ BKT ਨੇ ਇੱਥੇ ਆਪਦਾ ਲਾਇਆ ਹੋਇਆ ਹੈਗਾ, ਮਿੱਟੀ ਪਾਣੀ ਟੈਸਟ ਕਰਨ ਵਾਲੀਆਂ ਸਾਰੇ ਤਰ੍ਹਾਂ ਦੀਆਂ ਹੋਰ ਸਟਾਲਾਂ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ। ਜਿਵੇਂ ਕੰਪਨੀ ਨੇ ਆਪਦਾ ਆਪ ਲਾਇਆ ਹੋਇਆ ਹੈਗਾ ਸਮਾਰਟ ਸੀਡ, ਜਿੰਨੇ ਵੀ ਇੱਥੇ ਹੈਗੇ ਨੇ ਆਪਣੇ ਤਗੜੇ ਕੰਪਨੀ, ਸ਼ਕਤੀ ਵਰਧਕ ਵਾਲਿਆਂ ਨੇ ਜਿਵੇਂ ਆਪਣਾ ਲਾਇਆ ਹੋਇਆ, ਸਾਰੇ ਬਹੁਤ ਨਜਾਇਜ਼ ਹੀ ਸੋਹਣਾ, ਮਹਿੰਦਰ ਵਾਲੇ ਵੀ ਹੈਗੇ ਹੈਗੇ। ਤੇ ਬਾਕੀ ਅੱਗੇ ਮੇਰੇ ਵਿੱਚ ਸਾਰੀਆਂ ਕੰਪਨੀਆਂ, ਲਗਭਗ ਤਕਰੀਬਨ ਸਾਰੀਆਂ ਕੰਪਨੀਆਂ ਪਹੁੰਚੀਆਂ ਹੋਈਆਂ ਨੇ। ਬਹੁਤ ਟੌਪ ਦਾ ਕੰਮ ਆ ਜਮਾਂ। ਤੇ ਕਿਸਾਨਾਂ ਦਾ ਇਕੱਠ ਵੀ ਬਹੁਤ ਨਜਾਇਜ਼ ਹੀ ਆ, ਜਿੰਨਾ ਆਪਾਂ ਕਹਿ ਦਈਏ ਭਰਿਆ ਹੀ ਪਿਆ ਗਾ। ਇਹ ਨਹੀਂ ਪੰਜਾਬ ਦੇ ਵਿੱਚ ਥੋੜ੍ਹੇ ਘੱਟ ਇੰਟਰਸਟ ਲੈਣ ਲੱਗ ਗਏ ਲੋਕ, ਪਰ ਇੱਧਰਲੇ ਲੋਕ ਬਹੁਤ ਇੰਟਰਸਟ ਲੈ ਰਹੇ ਹੈਗੇ ਸਾਰੇ ਪਾਸੇ। ਜਿਵੇਂ ਜਵਾਰ ਹੋ ਗਈਆਂ, ਉਹ ਵੀ ਇੱਧਰ ਆਈਆਂ ਹੋਈਆਂ ਨੇ। ਬਾਕੀ ਹੋਰ ਗਾਹਾਂ ਦੀਆਂ ਕਿਸਮਾਂ ਜਾਂ ਬਰਸੀਨ ਦੀਆਂ ਹੋ ਗਈਆਂ, ਸਾਰੇ ਕਾਹੇ ਦੀਆਂ ਕਿਸਮਾਂ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ। ਸਾਰੀਆਂ ਸਟਾਲਾਂ ਸਾਰੇ ਤਰ੍ਹਾਂ ਦੀਆਂ, ਜਾਂ ਮਾਨਵਿਕ ਵਾਲੀ ਆਪਣੇ। ਹੁਣ ਆਪਾਂ ਗਾਹਾਂ ਉਹਦੇ ਦੇਖਦੇ ਹਾਂ, ਸੰਦ ਸੰਦੇੜੇ ਵਾਲਾ ਦੇਖਦੇ ਹਾਂ ਵੀ ਕਿਵੇਂ ਹੈਗਾ, ਕਿੱਦਾਂ ਦਾ ਪ੍ਰਬੰਧ ਹੈਗਾ, ਵੀ ਸੰਦ ਸੰਦੇੜਾ ਕਿਹੜਾ ਕਿਹੜਾ ਪਹੁੰਚਿਆ ਹੋਇਆ, ਉੱਧਰ ਵੀ ਆਪਾਂ ਚੱਲਦੇ ਹਾਂ। ਹੁਣ ਜਿਹੜੀ ਸਭ ਤੋਂ ਅਲੱਗ ਤਰ੍ਹਾਂ ਦੀ ਮਸ਼ੀਨਰੀ ਆ, ਉਹ ਆਪਣੇ ਪੰਜਾਬ ਦੇ ਵਿੱਚ ਵੀ ਹੈਗਾ, ਪਰ ਇਹਦੇ ਨਾਲ ਇਹ ਸਰ੍ਹੋਂ ਸਭ ਕੁਝ ਜਿਹੜਾ ਕੱਢਦੇ ਵੱਢਦੇ ਆ, ਉਹ ਇਹ ਚੀਜ਼ ਹੈ ਜਿਹਦੇ ਨਾਲ ਵੀ ਕਿਸੇ ਵੀ ਚੀਜ਼ ਨੂੰ ਕੱਢਦੇ ਆ, ਚਾਹੇ ਸਰ੍ਹੋਂ ਹੋ ਗਈ ਆ ਕਿ ਚਾਹੇ ਗਮਾਰਾ ਹੋ ਗਿਆ। ਇਹ ਆਹ ਸਿਸਟਮ ਇਹਨਾਂ ਕੋਲ ਹੜੰਬਾ ਬਣਾਇਆ ਹੋਇਆ ਜਿਹਦੇ ਨਾਲ ਇਹ ਕੱਢਿਆ ਜਾਂਦਾ। ਇਹ ਚੀਜ਼ਾਂ ਵੀ ਇੱਥੇ ਤੇ ਥੋੜ੍ਹੇ ਜਿਹਾ ਅਲੱਗ ਚੀਜ਼ਾਂ, ਕਿਉਂਕਿ ਇੱਥੇ ਬਾਜਰਾ ਜਿਹੜਾ ਵੀ ਉਹ ਵੀ ਹੁੰਦਾ ਗਾ। ਬਾਕੀ ਸਭ ਤੋਂ ਜ਼ਿਆਦਾ ਮੈਂ ਦੇਖ ਰਿਹਾ ਤਾਂ ਇੱਥੇ ਫਰੂਟਾਂ ਵਾਲੇ ਪੌਦੇ ਸਭ ਤੋਂ ਜ਼ਿਆਦਾ ਤੁਹਾਨੂੰ ਦੇਖਣ ਨੂੰ ਮਿਲਣਗੇ। ਸਾਰਿਆਂ ਨਾਲੋਂ ਜ਼ਿਆਦਾ ਫਰੂਟਾਂ ਵਾਲੇ ਬੂਝੇ ਤੁਹਾਨੂੰ ਦੇਖਣ ਨੂੰ ਉਰੇ ਮਿਲਣਗੇ। ਉਹ ਮੇਲਾ ਪੂਰਾ ਭਖਿਆ ਹੋਇਆ, ਰਾਇਲ ਐਨਫੀਲਡ ਵਾਲਿਆਂ ਨੇ ਵੀ ਆਪਣਾ ਲਾ ਰੱਖਿਆ ਤੇ ਇੱਧਰੋਂ ਐਗਰੀ ਜ਼ੋਨ ਵਾਲੇ ਹੋ ਗਏ ਤੇ ਇਹਨਾਂ ਦਾ ਵੀ ਉੱਥੇ ਜੱਟ ਜੀਤ ਵਾਲੇ ਹੋ ਗਏ, ਸਾਰੇ ਤਰ੍ਹਾਂ ਦੀਆਂ ਲੈਂਡ ਫੋਰਸ ਵਾਲੇ ਹੋ ਗਏ, A to Z ਕੰਪਨੀਆਂ ਦੇ, ਵੀਰਵਾਲ, ਸਾਰੀਆਂ ਕੰਪਨੀਆਂ ਨੇ ਇੱਥੇ ਪੂਰਾ ਤਕੜਾ ਆਪਣਾ ਪ੍ਰੋਜੈਕਟ ਲਾਇਆ ਹੋਇਆ ਹੈਗਾ। ਸਭ ਤੋਂ ਬਹੁਤ ਨਹੀਂ ਹੈ ਜੀ ਸੋਹਣੀ।
ਸਾਰੇ ਕੰਪਨੀਆਂ ਨੇ ਆਪੋ ਆਪਣੇ ਸੰਦ ਸੰਦੇੜੇ ਵੀ ਲਿਆਂਦੇ ਹੋਏ ਆ। ਬਹੁਤ ਤਕੜਾ, ਜਿਵੇਂ ਲੈਂਡ ਫੋਰਸ ਵਾਲਿਆਂ ਨੇ ਆਪਣਾ ਸਾਰੇ ਤਰ੍ਹਾਂ ਦਾ ਸੰਦ ਸੰਦੇੜਾ ਲਿਆਂਦਾ ਹੋਇਆ ਤੇ ਜਗਤਜੀਤ ਵਾਲਿਆਂ ਨੇ ਵੱਡੇ ਤੋਂ ਵੱਡੇ ਰੂਟਾਵੇਟਰ ਇੱਥੇ ਤੁਹਾਨੂੰ ਇਹ ਵੀ ਦੇਖਣ ਨੂੰ ਯੂਨੀਵਰਸਿਟੀ ਦੇ ਮੇਲੇ ਦੇ ਵਿੱਚ ਮਿਲੇ ਨੇ। ਤੇ ਬਾਕੀ ਆਪਾਂ ਯੂਨੀਵਰਸਿਟੀ ਦੇ ਦੇਖਦੇ ਹਾਂ, ਪਸ਼ੂਆਂ ਬਸੇਰੇ ਵਾਲਾ ਵੀ ਦੇਖਦੇ ਹਾਂ ਤੇ ਟਰੈਕਟਰ ਵਾਲਾ ਮਾਹੌਲ ਵੀ ਦੇਖਦੇ ਹਾਂ ਵੀ ਕਿੱਦਾਂ ਦਾ ਹੈਗਾ। ਪਾਲਣ ਵਿਭਾਗ ਨੇ ਵੀ ਆਪਣਾ ਉਹ ਲਾਇਆ ਹੋਇਆ ਹੈਗਾ ਮੱਛੀਆਂ ਪਾਲਣ ਵਾਲਾ, ਕਿੱਦਾਂ ਮੱਛੀ ਪਾਲਣ ਆਪਾਂ ਕਰ ਸਕਦੇ ਹਾਂ। ਤੇ ਪਿੱਛੇ ਸਾਰੀ ਜਾਣਕਾਰੀ A to Z ਤੇ ਖੜੇ ਨੇ ਭਰਾ ਸਾਰੀ ਜਾਣਕਾਰੀਆਂ ਦੇਣ ਨੂੰ ਤਿਆਰ। ਜਾਣਕਾਰੀਆਂ ਲੈਣ ਵਾਸਤੇ ਇੱਥੇ ਸਾਰੇ ਕਾਸੇ ਵਾਲੇ ਆ। ਤੇ ਸਭ ਤੋਂ ਵੱਡੀ ਮਸ਼ੀਨ ਜਿਹੜੀ ਆਪਾਂ ਬਾਰੇ ਜਾਣਕਾਰੀ ਅੱਜ ਲੈਣੀ ਸੀ, ਉਹ ਖੜੀ ਆ ਜਿਹੜੀ ਪਾਣੀ ਦੇ ਵਿੱਚੋਂ ਝੋਨਾ ਵੱਢਦੀ ਹੈ। ਉਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਆ ਵੀ ਕੀ ਗੱਲਬਾਤ ਆ, ਕਿੱਦਾਂ ਦੀ ਮਸ਼ੀਨਰੀ ਆ ਇਹ। ਤੇ ਇੱਧਰ ਪਸ਼ੂਆਂ ਦੇ ਸਾਰੇ ਟੀਕੇ ਹੋ ਗਏ, ਆਪਣਾ ਮੈਡੀਸਨ ਹੋ ਗਈ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਬਾਕੀ ਬਾਗਬਾਨੀ ਦੇ ਬੂਟੇ, ਸਾਰੇ ਤਰ੍ਹਾਂ ਦੇ ਤੁਹਾਨੂੰ ਬੂਟੇ ਦੇਖਣ ਨੂੰ ਮਿਲਣਗੇ। ਤੇ ਆਹ ਖੜੀਆਂ ਨੇ ਉਹ ਮਸ਼ੀਨਾਂ, ਤੇ ਜਿਹੜੀਆਂ ਚਾਈਨਾ ਦੀਆਂ ਮਸ਼ੀਨਾਂ ਨੇ, ਇਹ ਵੀ ਕਿੱਦਾਂ ਝੋਨੇ ਦਾ ਉਹ ਕਰਦੀਆਂ, ਇਹਦੇ ਬਾਰੇ ਵੀ ਆਪਾਂ ਜਾਣਾਂਗੇ ਇਹਨਾਂ ਤੋਂ ਜ਼ਰੂਰ ਲਾਜ਼ਮੀ। ਬਾਕੀ ਹੋਰ ਵੀ ਸਾਰੇ ਤਰ੍ਹਾਂ ਦੀਆਂ ਸਟਾਲਾਂ ਇੱਥੇ, A to Z ਸਟਾਲਾਂ ਸਾਰੀਆਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਤੇ ਸਾਰੇ ਤਰ੍ਹਾਂ ਦਾ ਤੁਹਾਨੂੰ ਆ ਗਈ ਉਹ ਮਸ਼ੀਨ ਜਿਹੜੀ ਚਾਈਨਾ ਨਾਲ ਝੋਨੇ ਨੂੰ ਵੱਢਦੀ ਆ, ਪਾਣੀ ਦੇ ਵਿੱਚ ਜਿੱਡਾ ਮਰਜ਼ੀ ਪਾਣੀ ਹੋ ਜੇ, ਪਾਣੀ ਦੇ ਵਿੱਚੋਂ ਖੜੇ ਝੋਨੇ ਨੂੰ ਵੱਢ ਦਿੰਦੀ ਹੈ। ਇਹਦੇ ਨਾਮਵਰ ਕੰਪਨੀ ਜਿਵੇਂ ਮੌਜਕ ਹੋ ਗਿਆ, ਇਹਦਾ ਵੀ ਇੱਥੇ ਬਹੁਤ ਸੋਹਣਾ ਹੋ ਲੱਗਾ, ਤੇ ਜੀਜੂ ਹੋ ਗਿਆ, ਤੇ ਬਾਕੀ ਯਾਰਾ ਹੋ ਗਿਆ, ਤੇ ਸਾਰੀਆਂ ਪਹੁੰਚੀਆਂ ਹੋਈਆਂ ਨੇ ਇੱਥੇ। ਬਹੁਤ ਸੋਹਣੀ ਕਿਸਾਨਾਂ ਨਾਲ ਜਾਣਕਾਰੀ ਸਾਰੇ ਸਾਂਝੀ ਕਰ ਰਹੇ ਨੇ ਤੇ ਸਾਰਾ ਕੁਝ ਸਾਰੇ ਕਿਸਾਨਾਂ ਨਾਲ ਸਾਂਝਾ ਕਰ ਰਹੇ ਨੇ, ਸਾਰੇ ਪਹੁੰਚੇ ਹੋਏ ਨੇ। ਤੇ ਯਾਰਾ ਦੇ ਜਿੰਨੇ ਵੀ ਪ੍ਰੋਡਕਟ ਨੇ, ਤੁਹਾਨੂੰ ਇੱਥੇ ਸਾਰਿਆਂ ਬਾਰੇ ਜਾਣਕਾਰੀ ਇਹਨਾਂ ਦਿੱਤੀ ਹੋਈ ਹੈ। ਕ੍ਰਿਸਟਾ SOP ਹੈਗਾ, ਕ੍ਰਿਸਟਾ ਕੇ ਹੈਗਾ ਤੇ ਯਾਰਾ ਕੰਪਲੈਕਸ ਹੈਗਾ, ਸਾਰਿਆਂ ਦੇ ਪ੍ਰਦਰਸ਼ਨੀਆਂ ਲਾਈਆਂ ਹੋਈਆਂ ਨੇ। ਬਹੁਤ ਸੋਹਣਾ ਸਮਝਾ ਵੀ ਰਿਹਾ ਸਾਨੂੰ, ਨਾਲ ਕਿਸਾਨਾਂ ਨੂੰ ਦੱਸ ਵੀ ਰਹੇ ਆ ਵੀ ਕਿੱਦਾਂ ਆਪਾਂ ਉਹ ਕਰ ਰਹੇ ਹਾਂ। ਬਾਕੀ ਜਿਵੇਂ ਆਹ ਇਹ ਵੀ ਪ੍ਰਦਰਸ਼ਨੀ ਇੱਥੇ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਨੇ, ਜਿਵੇਂ ਆਪਣੇ ਕੋਈ JCB ਤਿਆਰ ਕੀਤੀ ਹੋਈ ਟਰੈਕਟਰ, ਇਹ ਚੀਜ਼ਾਂ ਵੀ ਇੱਥੇ ਬਹੁਤ ਦਿਖਾਈਆਂ ਹੋਈਆਂ ਨੇ। ਬਹੁਤ ਸੋਹਣਾ ਇਕੱਠ। ਐਵੇਂ ਪ੍ਰਦਰਸ਼ਨੀ ਚਲੋ ਮੈਂ ਉੱਧਰ ਨੂੰ ਮੰਨਦਾ ਵੀ ਘੱਟ ਨੇ ਥੋੜ੍ਹੀਆਂ, ਪਰ ਜਿਸ ਹਿਸਾਬ ਨਾਲ ਇਕੱਠ ਹੈ ਕਿਸਾਨਾਂ ਦਾ, ਇਕੱਠ ਬਹੁਤ ਵੱਡਾ ਹੈ। ਇਹਦੇ ਵਿੱਚ ਗੇੜੇ ਦੇਣ ਤੋਂ ਬਾਅਦ ਹੁਣ ਚੱਲਦੇ ਹਾਂ ਬਾਹਰ ਨੂੰ, ਤੇ ਪਰ ਹਲੇ ਵੀ ਕਿਸਾਨ ਬਹੁਤ ਜ਼ਿਆਦਾ ਆਈ ਜਾਂਦੇ ਹੈਗੇ, ਜਿੰਨਾ ਆਪਾਂ ਕਹਿ ਦਈਏ ਕਿਉਂ ਤੇ ਪਹੁੰਚੀ ਜਾਂਦੇ, ਕਿਉਂਕਿ ਸਾਰੀਆਂ ਦਵਾਈਆਂ ਵਾਲੇ ਅੱਗੇ ਬਾਰੇ ਦਵਾਈਆਂ ਦਾ ਸਿਸਟਮ ਚੱਲ ਰਿਹਾ, ਉਹਦੀਆਂ ਵੀਡੀਓਜ਼ ਕਿਉਂਕਿ ਚੱਲਣਗੀਆਂ ਵੀ ਕਿੱਦਾਂ ਉਹ ਕਰਨੇ, ਤੇ ਕਣਕ ਦੇ ਬਾਰੇ ਪੁੱਛਣਗੇ ਗੁੱਲੀ ਡੰਡੇ ਤੋਂ, ਬਾਕੀ ਸਾਰੀ ਚੀਜ਼ਾਂ ਤੋਂ ਨਿਜਾਤ ਆਪਾਂ ਕਿਵੇਂ ਲੈ ਸਕਦੇ ਹਾਂ, ਉਹਦੇ ਬਾਰੇ ਸਭ ਤੋਂ ਬੈਸਟ ਦਵਾਈਆਂ ਵਾਲੇ ਇੱਥੇ ਪਹੁੰਚੇ ਹੋਏ ਆ ਵੀ ਕਿੱਦਾਂ ਆਪਾਂ ਉਹ ਕਰਨਾ ਗਾ, ਕਿੱਦਾਂ ਉਹਨੂੰ ਰੋਕਣਾ ਗਾ ਗੁੱਲੀ ਡੰਡੇ ਨੂੰ, ਉਹ ਵੀ ਸਾਰੇ। ਤੇ ਹੁਣ ਆਪਾਂ ਚੱਲਦੇ ਹਾਂ ਫਿਰ, ਆਉਣੇ ਆਗੇ ਉੱਧਰ। ਹੁਣ ਟ੍ਰੇਨ ਤੇ ਜਾਣਾ ਪਊ, ਪਰ ਕਿਸਾਨਾਂ ਦਾ ਇਕੱਠ ਬਹੁਤ ਨਜਾਇਜ਼, ਜਿੰਨਾ ਆਪਾਂ ਕਹਿ ਦਈਏ ਹੱਦ ਤੋਂ ਜ਼ਿਆਦਾ ਇਕੱਠ ਹੈ, ਬਹੁਤ ਹੀ ਨਜਾਇਜ਼, ਧੁਰ ਤੱਕ ਇਕੱਠ ਹੀ ਇਕੱਠ ਤੁਹਾਨੂੰ ਦੇਖਣ ਨੂੰ ਮਿਲੂਗਾ। ਆ ਵੀ ਸਾਡਾ ਕੱਬਾ ਸੀ ਰੇਲਵੇ ਸਟੇਸ਼ਨ ਤੇ ਸਾਨੂੰ ਉਤਾਰ ਗਿਆ, ਤੇ ਹੁਣ ਅਸੀਂ ਹੁਣ ਦਹੀਂ ਭੱਲੇ ਲੱਭਦੇ ਫਿਰਦੇ ਆਂ ਵੀ ਔਖੇ ਨਾ ਹੋਈਏ, ਕਿਉਂਕਿ ਖਾਣ ਪੀਣ ਬਾਹਰਲਾ ਤੁਹਾਨੂੰ ਪਤਾ ਇਹੋ ਜਿਹਾ ਹੀ ਹੁੰਦਾ। ਤੇ ਹੁਣ ਐਂ ਸੋਚ ਰਹੇ ਆਂ ਵੀ ਦਹੀਂ ਦੂਹੀਂ ਭੱਲੇ ਖਾ ਕੇ ਟਾਈਮ ਪਾਸ ਕਰ ਲਈਏ, ਕਿਉਂਕਿ ਇੱਥੋਂ ਹੁਣ ਟ੍ਰੇਨ ਲੈਣੀ ਪਊਗੀ। ਟ੍ਰੇਨ ਲਾ ਦੂਗੀ ਇੱਥੋਂ 4, 4.5 ਘੰਟੇ ਨਾ ਵੀ 4, 4.5 ਘੰਟੇ ਲਾ ਦੂ ਇੱਥੋਂ ਟ੍ਰੇਨ। ਤੇ ਟ੍ਰੇਨ ਲੈ ਕੇ ਫਿਰ ਚੱਲਦੇ ਆਂ ਆਪਾਂ ਬਠਿੰਡੇ ਜਾਵਾਂਗੇ। ਬਠਿੰਡੇ ਤੋਂ ਫਿਰ ਮੈਨੂੰ ਤਾਂ ਬੱਸ ਫੜਨੀ ਪਊ। ਤੇ ਵੀ ਮੈਂ ਮੁੰਡੇ ਨੂੰ, ਇਹਨੂੰ ਵੀ ਬੱਸ ਉੱਥੋਂ, ਇਹਨੂੰ ਰਾਹ 'ਚ ਲਾ ਦਾਂਗੇ, ਫਿਰ ਆਪਾਂ ਮਾਨਸਾ ਆ ਜਾਂਗੇ। ਮੋਟਰਸਾਈਕਲ ਵਾਲੇ ਆਪਣਾ ਉੱਥੇ ਹੀ ਖੜਾ, ਕੱਲ੍ਹ ਕੋਲ ਨੂੰ ਦੇਖਦੇ ਉਹਨੂੰ, ਕੱਲ੍ਹ ਕੋਲ ਨੂੰ ਚੱਕ ਚੁੱਕ ਕੇ ਲੈ ਕੇ ਆਵਾਂਗੇ। ਕੇਰਾਂ ਕੋਈ ਖਾਣ ਪੀਣ ਦਾ ਦੇਖਦੇ ਆਂਗੇ। ਤੇ ਕਹਿੰਦੇ ਆ ਵੀ ਮਿਲ ਇੱਥੇ, ਕਹਿੰਦਾ ਉੱਥੇ ਮੁੰਡੇ ਨੇ ਦੱਸ, ਹੁਣ ਦੱਸ ਬਾਈ ਕਹਿੰਦਾ ਇੱਥੇ ਜੇ ਮਿਲ ਜਾਣਗੇ, ਇੱਥੇ ਖਾਣੇ ਪੀਣੇ ਆ ਪਹਿਲਾਂ ਕੁਛ ਨਾ ਕੁਛ। ਤੇ ਉਹਦੇ 'ਚ ਮਸਾਂ ਦਹੀਂ ਭੱਲਿਆਂ ਲੱਭਿਆ ਮੁੰਡਿਆਂ ਨੇ। ਸਾਰੀ ਮਾਰਕੀਟ ਦੇ ਵਿੱਚੋਂ, ਰੇਲਵੇ ਸਟੇਸ਼ਨ ਤੋਂ ਦਹੀਂ ਭੱਲਿਆਂ ਨਹੀਂ ਮਿਲਿਆ। ਹੁਣ ਤੁਰ ਕੇ ਆਇਆ ਖਾਸੀ ਦੂਰ ਤੇ ਇਹਦੇ ਕੋਲ ਦਹੀਂ ਭੱਲੇ ਖਾਣੇ ਆ। ਮਸਾਂ ਦਹੀਂ ਭੱਲਿਆਂ ਲੱਭਿਆ, ਉੱਥੇ ਤਾਂ ਕਹਿੰਦੇ ਕੋਈ ਹੈ ਹੀ ਨਹੀਂ ਉਰੇ ਤਾਂ। ਉਧਰ ਕਹਿੰਦੇ ਗਾਹਾਂ ਪਤਾ ਕਰਿਓ। ਦੁਬਾਰੇ ਮੁੜ ਕੇ ਆਇਆ ਖਾਸੀ ਦੂਰ, ਫੇਰ ਹੁਣ ਇੱਥੇ ਆ ਕੇ ਲੱਭਿਆ, ਕਹਿੰਦਾ ਬਣਾਉਣਾ ਗਾ। ਦਹੀਂ ਦੂਹੀਂ ਭੱਲੇ ਖਾ ਕੇ ਫੇਰ ਦੇਖਦੇ ਆ ਸਟੇਸ਼ਨ ਨੂੰ ਪਾਉਣੇ ਚਾਲੇ। ਭੁੱਖ ਬਹੁਤ ਨਜਾਇਜ਼ ਜੀ ਲੱਗੀ ਪਈ ਹੈ। ਕਿੰਨਾ ਕਿੱਥੋਂ ਰਾਜਦਾ ਉਹਨਾਂ ਨੂੰ ਆਖਿਆ ਦੂਜਾ ਲਾ ਦੇ, ਮੈਂ ਕਿਹਾ ਇਹਦਾ ਮੈਂ ਔਖੇ ਹੀ ਉਹ ਹੋਣਗੇ ਤੈਨੂੰ। ਇਹਦਾ ਠੇਕਾ ਨਾ ਕਰ ਲਈ ਵੀ ਜਿੰਨਾ ਚਿਰ ਰੱਜਦੇ ਨਹੀਂ ਲਾਪੀ ਤੇ, ਹੈਂ? ਠੇਕਾ ਨਾ ਕਰ ਲਈ ਇਹਦਾ ਵੀ ਜਿੰਨਾ ਚਿਰ ਅਸੀਂ ਰੱਜਦੇ ਨਹੀਂ। ਮੈਂ ਪੁੱਛਦਾ ਇਹਨੂੰ ਵੀ ਜਿੰਨਾ ਚਿਰ ਰੱਜਦੇ ਨਹੀਂ, ਓਨਾ ਚਿਰ ਤੂੰ ਬਣਾਈ ਚੱਲ। ਦੱਸ ਵੀ ਕਿੰਨੇ ਰੁਪਏ ਲਏਗਾ? ਇੱਥੇ ਹੈਗਾ ਵੀ ਬਈ ਮਹਿੰਗਾ ਹੀ ਆ ਸਾਰਾ ਕੁਝ, ਆਪਣੇ ਨਾਲ ਤਾਂ ਬਹੁਤ ਫਰਕ ਹੈਗਾ। ਆਪਣੇ ਤਾਂ ਨਹੀਂ ਭਲਾ ਸਸਤਾ ਹੈਗਾ, ਇੱਥੇ ਮਹਿੰਗਾ ਹੀ ਹੈਗਾ। ਤੇ ਊਂ ਆਪਣੇ ਜਿਹੜੇ ਬਾਹਰ ਲਾਉਂਦੇ ਆ ਵੀ ਐਡਾ ਕੁ ਦਹੀਂ ਭੱਲਾ, ਉਹ 30 ਕੁ ਰੁਪਏ ਦਿੰਦੇ ਆ ਤੇ ਇੱਥੇ 50-60 ਰੁਪਏ ਦਾ ਦਿੰਦੇ ਆ। ਕਿਉਂ ਇੱਥੇ ਰੇਲਵੇ ਸਟੇਸ਼ਨ ਕਰਕੇ ਮਹਿੰਗਾ ਹੈਗਾ।
ਉਹਨਾਂ ਨੂੰ ਵੀ ਲੈ ਲਾ।
ਲੈ ਤੈਨੂੰ ਵੀ ਲੈ ਲੈਨੇ ਵਲੌਗ 'ਚ, ਆ ਜਾ। ਆ ਬਾਈ ਕੋਈ ਟੱਕਰਿਆ, ਕਹਿੰਦਾ ਮੈਨੂੰ ਵੀ ਲੈ ਲੈ ਵਲੌਗ 'ਚ ਯਾਰ।
के नाम है अपना?
ਕੋਈ ਗੱਲ ਨਹੀਂ, ਨਾਮ ਤਾਂ ਤੈਨੂੰ ਫੇਰ ਦੱਸਾਂ, ਹੋਰ ਦੱਸ ਸੈੱਟ ਠੀਕ ਆ? ਪੂਜਾ ਤੇ ਹੁਣ ਚੱਲੇ ਆ ਸਟੇਸ਼ਨ ਵੱਲ ਨੂੰ। ਮੈਂ ਹੁਣ ਚੱਜ ਨਾਲ ਹੀ ਖਾ ਖੂ ਲੈ। ਲਾਪੀ ਤੈਨੂੰ ਵੀ ਕਿਹਾ, ਮੈਂ ਹੁਣ ਚੱਜ ਨਾਲ ਹੀ ਖਾ ਪੀ ਕੇ ਮੈਂ ਸੈੱਟ ਹੋ ਜਾ। ਮੈਂ ਹੁਣ ਤਾਂ ਫਿਰ ਟ੍ਰੇਨ 'ਚ ਬਹਿ ਕੇ ਚੱਲਾਂਗੇ, ਉਦੋਂ ਬਾਅਦ ਹੀ ਪਤਾ ਲੱਗੂਗਾ ਵੀ ਕੀ ਗੱਲਬਾਤ ਆ, ਕਿਵੇਂ ਕੀ ਮਾਹੌਲ ਆ ਸਟੇਸ਼ਨ। ਸੇਬ ਵੀ ਲੈ ਲਿਆ ਅਸੀਂ, ਕਿਲੋ, 1.25 ਕਿਲੋ ਲੈ ਲਿਆ। ਤਾਂ ਕਹਿੰਦਾ ਹੁਣ ਪਰ ਵੱਧ ਤਾਂ ਦੇ, ਅਸੀਂ ਇੰਨੀ ਦੂਰੋਂ ਆਏ ਆ। ਕਹਿੰਦਾ ਕੋਈ ਨਾ, 1.25 ਕਿਲੋ ਦੇ ਦੇ। ਉਹਨੇ 100 ਦੇ, ਬਹੁਤ ਵਧੀਆ ਸੋਹਣੇ ਆ ਸੇਬ ਤਾਂ ਵੈਸੇ ਚੰਗੇ ਨੇ, ਜਿਵੇਂ ਆਪਣੇ ਜਿਹੜੇ ਰੇਟ ਆਪਣੇ ਵੇਚਦੇ ਉਹੀ ਰੇਟ ਦਿੱਤੇ ਬਾਈ ਨੇ। ਚੰਗੇ ਸੀਗੇ ਬਾਈ, ਇਹ ਵੀ ਚੰਗਾ ਸੀਗਾ ਜਿੱਥੋਂ ਦਹੀਂ ਭੱਲੇ ਖਾਧੇ ਆਪਾਂ। ਉਹ ਚੀਜ਼ਾਂ ਖਾਣੇ ਤੰਗ ਕਰਦੀਆਂ ਨੇ, ਪਰ ਇਹ ਚੀਜ਼ਾਂ ਲੋਟ ਰਹਿੰਦੀਆਂ ਨੇ, ਇਹ ਠੀਕ ਆ। ਜੇ ਆਪਾਂ ਕਹੀਏ ਇਹਦੇ ਨਾਲ ਬੰਦੇ ਨੂੰ ਇਰੀਟੇਸ਼ਨ ਜਿਹੀ ਨਹੀਂ ਹੁੰਦੀ ਨਾ, ਜਿਵੇਂ ਆਪਾਂ ਕਹਿੰਦੇ ਤੇਲ ਜੇ ਚੜ੍ਹਨ ਵਾਲੀ ਸਮੱਸਿਆ ਇਹ ਨਹੀਂ ਪੈਦਾ ਹੁੰਦੀ। ਤੇ ਹੁਣ ਆਪਾਂ ਸਟੇਸ਼ਨ ਤੇ ਬਸ, ਸਟੇਸ਼ਨ ਦੇ ਮਨੀ ਹੋ ਗਿਆ ਰਵਾਨਾ। ਸਟੇਸ਼ਨ ਤੇ ਜਾ ਕੇ ਲੱਗੇ ਪਹਿਲਾਂ ਲੈਂਦੇ ਟਿਕਟ ਟੁਕਟ, ਉਸ ਤੋਂ ਬਾਅਦ ਦੇਖਦੇ ਆ ਟਿਕਟ ਲੈ ਕੇ। ਟ੍ਰੇਨ ਤੋਂ ਕਿੰਨਾ ਟਾਈਮ ਪਿਆ ਲਾਪੀ ਦਾ? 20 ਮਿੰਟ ਪਏ ਆ, 20 ਮਿੰਟ ਪਏ ਆ ਹਾਲੇ ਟ੍ਰੇਨ ਆਉਣ ਦੇ। ਤੇ 20 ਮਿੰਟਾਂ 'ਚ ਅਸੀਂ ਪਹਿਲਾਂ ਟਿਕਟ ਲੈਂਦੇ ਹਾਂ ਜਾ ਕੇ, ਪਾਣੀ ਪੂਣੀ ਲੈਂਦੇ ਹਾਂ ਪੀਣ ਵਾਸਤੇ, ਤੇ ਫਿਰ ਪਾਉਣੇ ਆ ਉੱਧਰ ਨੂੰ ਆਪਣੇ ਬਠਿੰਡੇ ਬੰਨੀ ਨੂੰ ਹੁੰਦੇ ਆਗੇ ਰਵਾਨਾ। ਵਾਹਵਾ ਦੂਰ ਆ ਇੱਥੋਂ ਹਿਸਾਰ ਤੋਂ, ਤੇ ਲਗਭਗ 4.25 ਘੰਟੇ ਲਾਊਗੀ ਟ੍ਰੇਨ, ਦਿਖਾ ਰਹੀ ਹੈ, ਇੱਥੇ ਸ਼ੋਅ ਕਰ ਰਹੀ ਹੈਗੀ। ਇੱਕ ਸਾਨੂੰ ਟ੍ਰੇਨ ਵੀ ਹੌਲੀ ਹੌਲੀ ਮਿਲ ਰਹੀ ਹੈ, ਵੈਸੇ ਫਾਸਟ ਆ ਜਿਹੜੀ 3 ਘੰਟਿਆਂ 'ਚ ਪਾ ਜਾਂਦੀ ਹੈ, ਇਹ 4.25 ਘੰਟੇ ਲਾ ਦੂਗੀ। ਹੌਲੀ ਹੌਲੀ ਜਾਂਦੀ ਜਾਂਦੀ 4.25 ਘੰਟਿਆਂ ਦੇ ਵਿੱਚ ਹੀ ਪਹੁੰਚੂਗੀ ਉੱਥੇ ਬਠਿੰਡੇ, 4.25 ਘੰਟੇ ਪਹੁੰਚਾਊਗੀ ਤੇ ਉੱਥੋਂ ਲਗਭਗ ਆਪਾਂ ਨੂੰ 6:30 ਵਜੇ ਲਾਊਗੀ ਇਹ। ਤੇ ਹੁਣ ਕੇਰਾਂ ਚੱਲ ਕੇ ਆਪਾਂ ਅੰਦਰ ਟਿਕਟ ਕਾਊਂਟਰ ਤੋਂ ਟਿਕਟ ਟੁਕਟ ਕਟਾ ਲਈਏ ਤੇ ਫਿਰ ਆਪਾਂ ਅੱਗੇ ਸਾਰੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂ ਵੀ ਕੀ ਆ ਇੱਥੇ। ਤੇ ਬਾਬੇ ਵੀ ਪੂਰਾ ਮਨੋਰੰਜਨ ਕਰੀ ਜਾਂਦੇ ਹੈਗੇ ਸਟੇਸ਼ਨ ਤੇ ਬੈਠੇ। ਸਟੇਸ਼ਨ ਪਤੰਦਰਾਂ ਨੇ ਜਮਾ ਚੱਬ ਕੱਢ ਰੱਖਿਆ। ਆ ਦੇਖੋ, ਮੈਡੀਸਨ ਵੀ ਪੂਰਾ ਮਿਲ ਜੂਗੀ ਤੁਹਾਨੂੰ, ਸਾਰੇ ਤਰ੍ਹਾਂ ਦੀ ਮੈਡੀਸਨ ਇੱਥੋਂ ਜੇ ਚਾਹੀਦੀ ਹੈ ਕਿਸੇ ਨੂੰ। ਪੂਰਾ ਐਂ ਘੈਂਟ ਹੁਣ ਇਹ ਨਵੀਂ ਬਣਾਇਆ ਲੱਗਦਾ, ਜਿਵੇਂ ਮੋਦੀ ਨੇ ਮਾਂ ਕਰਿਆ, ਇਹ ਸਿਸਟਮ ਬਦਲਿਆ ਹੈਗਾ ਸਾਰਾ। ਜਿੰਨੇ ਵੀ ਸਟੇਸ਼ਨ ਆ ਹੁਣ ਸਾਰੇ ਨਵੇਂ ਬਣਾਏ ਨੇ। ਆਪਣੇ ਮਾਨਸਾ ਵਾਲਾ ਵੀ ਜਿਵੇਂ ਨਵਾਂ ਬਣਿਆ ਹੈਗਾ। ਹੁਣ ਸਾਰੇ ਨਵੇਂ ਤਬਦੀਲੀ ਕਰੀ ਹੈ ਸਟੇਸ਼ਨਾਂ 'ਚ। ਇਹ ਤਾਂ ਮੈਨੂੰ ਐਂ ਲੱਗਦਾ ਕੁਛ ਥੋੜ੍ਹਾ ਜਿਹਾ ਮੇਨਟੇਨੈਂਸ ਦੁਬਾਰੇ ਕਰੀ ਲੱਗਦੀ ਹੈਗੀ, ਨਹੀਂ ਤਾਂ ਸਾਰਾ ਕੁਛ ਉਹੀ ਹੈਗਾ। ਵੈਸੇ ਬਣਾਇਆ ਪੂਰਾ ਸੋਹਣਾ ਹੈਗਾ, ਬਹੁਤ ਘੈਂਟ ਹੈਗਾ। ਪਰ ਆਪਣੇ ਵਾਲੇ ਹਾਲ ਉਹੀ ਕਰ ਦਿੰਦੇ ਆ, ਜਿਵੇਂ ਆਪਾਂ ਕਹਿ ਦਈਏ ਆ ਬਿਹਾਰ ਵਾਲੇ ਜਾਂ ਜਿਹੜੇ ਕੰਮ ਥੋੜ੍ਹਾ ਜਿਹਾ ਖਰਾਬ ਕਰਦੇ ਆ, ਉਹ ਥੱਲੇ ਲੇਟੇ ਪਏ ਨੇ, ਇਹ ਥੋੜ੍ਹਾ ਜਿਹਾ ਕੰਮ ਟੇਢਾ ਕਰ ਦਿੰਦੇ ਨੇ। ਵੈਸੇ ਸਟੇਸ਼ਨ ਸਾਰੇ ਹੀ ਚੰਗੇ ਨੇ ਜਿੱਥੇ ਆਪਾਂ ਮਰਜ਼ੀ ਵਗ ਜਾਈਏ, ਪਰ ਜਦੋਂ ਇਹ ਉਹ ਕਰਦੇ ਆ, ਉਦੋਂ ਇਹ ਥੋੜ੍ਹਾ ਧੱਕਾ ਵੱਧ ਕਰਦੇ ਹੈਗੇ, ਇਹ ਵੱਧ ਉਹ ਕਰਦੇ ਆ, ਨੁਕਸਾਨ ਵੱਧ ਕਰਦੇ ਹੈਗੇ। ਤੇ ਹੁਣ ਆਪਾਂ ਚੱਲ ਕੇ ਅੰਦਰੋਂ ਟਿਕਟ ਘਰ ਦੇ ਵਿੱਚੋਂ ਲੈਂਦੇ ਹੈਗੇ। ਪਹਿਲਾਂ ਟਿਕਟ ਲੈ ਲਈਏ ਤੇ ਫਿਰ ਆਪਾਂ ਸਮਾਂ ਪਤਾ ਕਰਕੇ ਟ੍ਰੇਨ ਬੰਨੀ ਨੂੰ ਹੁੰਦੇ ਹੈਗੇ ਰਵਾਨਾ। ਆ ਪੂਰਾ ਸੋਹਣਾ ਸਟੇਸ਼ਨ ਪੂਰਾ ਘੈਂਟ। ਉਧਰ ਟਿਕਟ ਘਰ ਆ, ਟਿਕਟਾਂ ਲੈ ਲਈਏ ਪਹਿਲਾਂ ਆਪਾਂ, ਫਿਰ ਆਪਾਂ ਚੱਲਦੇ ਹਾਂ ਟਿਕਟ ਲੈ ਕੇ ਉਧਰ ਨੂੰ। ਆਪਣੀ ਆ ਚੁੱਕੀ ਆ ਤੇ ਭਰੀ ਵੀ ਖਾਸੀ ਲੱਗਦੀ ਆ। ਬਾਕੀ ਦੇਖਦੇ ਹਾਂ ਹੁਣ ਚੜ੍ਹ ਕੇ ਵੀ ਕਿੱਦਾਂ ਉਹ ਚੜ੍ਹੀਦਾ ਕਿ ਨਹੀਂ। ਫਿਰ ਗਾਹਾਂ ਲੰਘੀ ਜਾਂਦੀ ਆ ਕੇਰਾਂ ਮੈਂ ਆਪਣੇ ਇਸੇ ਗੱਡੀ 'ਚ ਚੜ੍ਹਨਾ, ਦੇਖਦੇ ਹਾਂ ਕੀ ਬਣਦਾ ਗਾ। ਥੋੜਾ ਚੱਲ ਨਾਲ ਨਾਲ ਚੜ੍ਹਨਾ ਵੀ ਇਸੇ 'ਚ ਹੀ ਆ। ਤੁਰ ਪਾ ਜਾ ਨੇ ਵੀ ਆਪਣੀ ਫੜ ਲਈ ਆ ਸਪੀਡ, ਟ੍ਰੇਨ ਦੇ ਵਿੱਚ ਬਹਿ ਗਿਆ ਮੌਜ ਨਾਲ। ਤੇ ਹੁਣ ਚੱਲਦੇ ਆਪਾਂ। ਟ੍ਰੇਨ ਨੇ ਵੀ ਮਿੱਤਰੋ ਲੈ ਫੜ ਲਈ ਆ ਪੂਰੀ ਸਪੀਡ, ਹਿਸਾਰ ਤੋਂ ਚੱਲ ਪਿਆ ਹੁਣ। ਹੋ ਗਏ ਆਪਾਂ ਆਪਦੀ ਬਠਿੰਡੇ ਵੱਲ ਨੂੰ ਰਵਾਨਾ। ਰਾਹ 'ਚ ਦੇਖਦੇ ਹਾਂ ਮਾਹੌਲ ਕਿਹੋ ਜਿਹਾ ਦੇਖਣ ਨੂੰ ਟ੍ਰੇਨ ਦੇ ਵਿੱਚ। ਉਹ ਟ੍ਰੇਨ ਦੇ ਵਿੱਚ ਬਹੁਤ ਲੰਮੇ ਟਾਈਮ ਬਾਅਦ ਸਫ਼ਰ ਕੀਤਾ ਅੱਜ। ਆਹ ਸਾਡਾ ਝੋਟਾ ਮੁੰਡਾ ਤਾਂ ਸਫ਼ਰ ਕਰਦਾ ਹੀ ਰਹਿੰਦਾ ਹੈਗਾ, ਟ੍ਰੇਨਾਂ ਦੇ ਵਿੱਚ ਹੀ ਘੁੰਮਦਾ ਰਹਿੰਦਾ ਹੈਗਾ। ਆਪਾਂ ਹੀ ਅੱਜ ਬਹੁਤ ਚਿਰ ਦੇ ਬਾਅਦ ਹੋਏ ਆਂਗੇ। ਮੋਟਰਸਾਈਕਲ ਧੋਖਾ ਦੇ ਗਿਆ ਮੇਰਾ ਤੇ ਤਾਂ ਕਰਕੇ ਹੋ ਗਿਆ, ਉਹਨੂੰ ਅਸੀਂ ਉੱਥੇ ਹੀ ਖੜ੍ਹਾ ਤਾ ਸੀ ਮਾਨਸਾ ਤੋਂ ਬੱਸ ਚੜ੍ਹ ਗਏ ਸੀ। ਤੇ ਹੁਣ ਫਿਰ ਇੱਧਰੋਂ ਜਾਂਦੇ ਹੋਏ ਟ੍ਰੇਨ ਤੇ ਬਠਿੰਡੇ ਹੋ ਜਾਂਗੇ, ਕਿਉਂਕਿ ਇੱਧਰੋਂ ਮਾਨਸਾ ਤੋਂ ਸਿੱਧੀ ਟ੍ਰੇਨ ਤੇ ਜਾਂਦੀ ਹੈਗੀ ਬਠਿੰਡੇ। ਬਠਿੰਡੋਂ ਮੈਨੂੰ ਬੱਸ ਮਿਲ ਜੂਗੀ ਤੇ ਬੱਸ ਤੇ ਆਪਾਂ ਪਿੰਡ ਨੂੰ ਆ ਜਾਂਗੇ। ਹੁਣ ਦੇਖਦੇ ਨੇ ਤੁਸੀਂ ਮਾਣੋ ਆਨੰਦ ਤੇ ਆਪਾਂ ਤੁਹਾਨੂੰ ਵੀ ਦਿਖਾਉਂਦੇ ਰਹਾਂਗੇ। ਅੱਜ ਬਲੌਗ ਵੀ ਮੈਂ ਕਿਹਾ ਵਧੀਆ ਬਣਾਈ ਲਈਏ, ਦੇਖਦਾ ਬਲੌਗ ਕਿਵੇਂ ਆ, ਕਿਹੋ ਜਿਹਾ ਬਲੌਗ ਬਣਦਾ ਹੈਗਾ। ਤੇ ਅੱਜ ਆਪਾਂ ਬਾਹਰਲਾ ਸਫ਼ਰ ਵੀ ਦੇਖਦੇ ਹਾਂ ਬਲੌਗ ਬਣਾ ਕੇ। ਹਿਸਾਰ ਸ਼ਹਿਰ ਤਾਂ ਬਹੁਤ ਨਜ਼ਾਰਾ ਸੋਹਣਾ ਹੈਗਾ, ਚੰਗਾ ਹੈਗਾ, ਵਧੀਆ ਹੈਗਾ। ਪਰ ਇੱਕ ਗੱਲ ਹਰਿਆਣੇ ਦੀ ਦੇਖਣ ਨੂੰ ਇਹ ਚੀਜ਼ ਆ ਵੀ ਹਰਿਆਣੇ ਦੇ ਵਿੱਚ ਜਿਹੜੀਆਂ ਫਸਲਾਂ ਨੇ, ਫਸਲਾਂ ਵੱਖਰੀ ਕਿਸਮ ਦੀਆਂ ਨੇ, ਆਪਣੇ ਨਾਲ ਬਹੁਤ ਫਰਕ ਹੈ। ਆਪਣੇ ਝੋਨਾ ਜ਼ਿਆਦਾ ਲੱਗਦਾ ਤੇ ਜਾਂ ਜ਼ਿਆਦਾ ਆਲੂ ਲੱਗਦਾ। ਇਹ ਫਸਲਾਂ ਹੁਣ ਟਾਈਮ ਦੀਆਂ ਫਸਲਾਂ ਜ਼ਿਆਦਾ ਨੇ ਜਾਂ ਸਬਜ਼ੀ ਬੰਨੀ ਆਪਣੇ ਲੋਕ ਜ਼ਿਆਦਾ ਨੇ। ਪਰ ਇੱਧਰ ਮੈਨੂੰ ਇਹ ਜਿਹਾ ਕੁਝ ਦੇਖਣ ਨੂੰ ਨਹੀਂ ਮਿਲਿਆ ਹੈਗਾ। ਇੱਧਰ ਜਿਹੜੇ ਇੱਥੇ ਮੇਲੇ 'ਚ ਵੀ ਮੇਨ ਫੋਕਸ, ਜਿਵੇਂ ਆਪਣੇ ਹੁਣ ਯੂਨੀਵਰਸਿਟੀ ਦਾ ਸਬਜ਼ੀ ਦੇ ਉੱਤੇ ਮੇਨ ਫੋਕਸ ਆਊਗਾ, ਇੱਧਰਲੇ ਲੋਕਾਂ ਦਾ ਫਿਰ ਵੀ ਜਿਹੜਾ ਫੋਕਸ ਸੀਗਾ ਉਹ ਸੀਗਾ ਹੀ। ਹੁਣ ਜਿਹੜਾ ਸੀਗਾ ਗਾਹਾਂ ਵਾਲਾ ਜਿਹੜਾ ਇਹਨਾਂ ਸਰ੍ਹੋਂ 'ਤੇ ਹੈਗਾ ਮੇਨ, ਕਣਕ ਵੀ ਥੋੜ੍ਹੀ ਘੱਟ ਬੀਜਦੀ ਆ, ਸਰ੍ਹੋਂ ਦੇ ਜ਼ਿਆਦਾ ਬੀਜਦੀ ਆ। ਸਰ੍ਹੋਂ 'ਤੇ ਮੇਨ ਫੋਕਸ ਸੀਗਾ। ਹੁਣ ਇਹਨਾਂ ਦਾ ਜਦੋਂ ਆਪਾਂ ਦੇਖਿਆ ਬਾਜਰੇ 'ਤੇ ਤੇ ਆਪਣੇ ਗਮਾਰੇ 'ਤੇ ਜ਼ਿਆਦਾ ਸੀਗਾ। ਤੇ ਗਾਹਾਂ ਵੀ ਜਿਹੜਾ ਇਹਨਾਂ ਦਾ ਹੋਊਗਾ, ਹੁਣ ਆਪਾਂ ਜਿਵੇਂ ਆਪਾਂ ਕਣਕ ਬੀਜਦੇ ਹਾਂ ਤੇ ਜੌਂ ਜ਼ਿਆਦਾ ਬੀਜਦੇ ਆ, ਕਿਉਂਕਿ ਜੌਂ ਪਾਣੀ ਘੱਟ ਭਾਲਦੇ ਹੈਗੇ। ਤੇ ਇਹਨਾਂ ਦਾ ਆਪਣੀਆਂ ਫਸਲਾਂ ਨਾਲੋਂ ਬਹੁਤ ਫਰਕ ਹੈ ਹਿਸਾਰ ਇਲਾਕੇ ਦਾ। ਸਾਰੇ ਹਰਿਆਣੇ 'ਚ ਤਾਂ ਨਹੀਂ ਹੈਗਾ ਇਹ। ਆਪਾਂ ਪੰਜਾਬ ਤੋਂ ਐਂਟਰ ਕਰਦੇ ਹਾਂ ਲਗਭਗ ਫਤਿਹਾਬਾਦ ਤੱਕ ਬਹੁਤ ਵਧੀਆ ਸੀਗਾ, ਉਦੋਂ ਤੱਕ ਬਹੁਤ ਚੰਗਾ ਸੀਗਾ ਝੋਨਾ, ਤੇ ਇੱਧਰਲੇ ਪਾਸੇ ਬਹੁਤ ਫਰਕ ਪੈ ਗਿਆ। ਤੇ ਬਾਕੀ ਇੱਧਰ ਵੀ ਆਪਾਂ ਦੇਖਦੇ ਹਾਂ, ਹੁਣ ਆਪਾਂ ਗੱਡੀ ਚਲਾਵਾਂਗੇ, ਇਹ ਟ੍ਰੇਨ ਹੋਰ ਪਾਸੇ ਦੀ ਹੋ ਕੇ ਜਾਊਗੀ। ਇੱਥੋਂ ਵੀ ਆਪਾਂ ਦੇਖਦੇ ਹਾਂ ਵੀ ਕਿੱਦਾਂ ਕਿੱਦਾਂ ਕੀ ਆ। ਮੈਨੂੰ ਰੂਟ ਦਾ ਨਹੀਂ ਪਤਾ ਕਿਉਂਕਿ ਆਪਾਂ ਪਹਿਲੀ ਵਾਰ ਤੇ ਬੈਠੇ ਹੈਗੇ, ਤੇ ਦੇਖਦੇ ਹਾਂ ਵੀ ਕੀ ਆ, ਕਿੱਥੋਂ ਦੀ ਇੱਥੋਂ ਦੀ ਹੋ ਕੇ ਜਾਊਗਾ। ਬਾਕੀ ਮੈਪ ਦੇ ਉੱਤੇ ਹੁਣ ਖੋਲ੍ਹ ਕੇ ਦੇਖਦੇ ਹਾਂ ਵੀ ਕਿੱਥੇ ਆਪਾਂ ਕਿੱਥੇ ਕਿਵੇਂ ਕਿਵੇਂ ਆਪਾਂ ਜਾ ਰਹੇ ਹਾਂ, ਕਿੱਧਰ ਦੀ ਹੋ ਕੇ ਜਾਵਾਂਗੇ। ਤੁਹਾਨੂੰ ਸਾਰੀ ਇਨਫੋਰਮੇਸ਼ਨ ਇੱਧਰਲੀ ਵੀ ਆਪਾਂ ਦੇਵਾਂਗੇ ਵੀ ਕਿਵੇਂ ਰਿਹਾ, ਕੀ ਗੱਲਬਾਤ ਆ, ਕਿਵੇਂ ਕਿੰਨਾ ਕੁ ਫਸਲਾਂ ਦਾ ਹੁਣ ਕਿੰਨਾ ਕੁ ਫਰਕ ਆ ਆਪਣੇ ਨਾਲ। ਤੇ ਮੀਂਹ ਨੇ ਮੌਸਮ ਨੇ ਇੱਧਰ ਵੀ ਬਹੁਤ ਜ਼ਿਆਦਾ ਮਾਰ ਪਾਈ ਆ। ਇੱਧਰ ਹੋਰ ਏਰੀਏ 'ਚ ਆਪਾਂ ਦੇਖਦੇ ਹਾਂ ਵੀ ਕੀ ਮਾਹੌਲ ਆ। ਦੇਖਣ ਨੂੰ ਮੇਰਾ ਸਾਰੀਆਂ ਫਸਲਾਂ ਮਰੀਆਂ ਪਈਆਂ ਨੇ ਪਾਣੀ ਨਾਲ, ਬਹੁਤ ਨਜਾਇਜ਼ ਬੁਰਾ ਹਾਲ ਕਰ ਰੱਖਿਆ। ਜਿੱਥੇ ਡੂੰਘਾਈ ਆ ਉੱਥੇ ਬਹੁਤ ਨਜਾਇਜ਼ ਫਸਲਾਂ ਦਾ ਨੁਕਸਾਨ ਹੋਇਆ। ਇੱਥੋਂ ਵੀ ਮੈਂ ਦੇਖਦਾ ਹੈਗਾ ਪਾਣੀ ਬਹੁਤ ਨਜਾਇਜ਼ ਆ ਵਾਹਣਾਂ ਦੇ ਵਿੱਚ। ਆਪ ਨੂੰ ਭੰਡਣ ਵਾਲੇ ਲੋਕ, ਇੱਕ ਆਹ ਵੀ ਦ੍ਰਿਸ਼ ਦੇਖ ਲਓ ਵੀ ਕਿੰਨਾ ਕੁ ਫਰਕ ਹੈ ਆਪਣੀ ਧਰਤੀ ਦਾ। ਇੱਧਰ ਦੇਖ ਲਓ, ਬੁਰਾ ਹਾਲ ਹੈ, ਕੁਛ ਨਹੀਂ ਹੁੰਦਾ ਬਾਈ। ਹਿਸਾਰ ਦੀ ਧਰਤੀ ਤੇ ਲਵੇ ਲਵੇ ਨਰਮਾ, ਮਾੜਾ ਮਾੜਾ ਜਿਹਾ ਨਰਮਾ ਹੈ, ਕਿਤੇ ਬਾਜਰਾ ਹੈ, ਕਿਤੇ ਕਿਵੇਂ ਆ, ਕਿਤੇ ਕਿਵੇਂ ਆ। ਇੱਧਰਲੇ ਮੈਨੂੰ ਲੱਗਦਾ 50 ਕਿੱਲੇ ਤੇ ਆਪਣੇ 10 ਕਿੱਲੇ ਬਾਈ ਇੱਕ ਬਰੋਬਰ ਹੀ ਹੋਣਗੇ ਆਰਾਮ ਨਾਲ। ਤੇ ਮੈਨੂੰ ਲੱਗਦਾ 10 ਕਿੱਲਿਆਂ ਦੀ ਬਰੋਬਰੀ ਵੀ ਨਹੀਂ ਕਰ ਸਕਦੇ 50 ਕਿੱਲੇ ਇੱਧਰਲੇ। ਤੇ ਬਹੁਤ ਨਜਾਇਜ਼ ਹੀ ਬੁਰੇ ਹਾਲ ਨੇ, ਕੁਛ ਵੀ ਨਹੀਂ ਕਿਤੇ ਦੇਖਣ ਨੂੰ ਤੁਹਾਨੂੰ ਮਿਲਦਾ ਹੈਗਾ, ਕਿਤੇ ਵੀ ਨਹੀਂ ਤੁਹਾਨੂੰ ਦੇਖਣ ਨੂੰ ਮਿਲਦਾ, ਸਾਰੇ ਕਿਤੇ ਬੁਰਾ ਹਾਲ ਹੈ। ਨਰਮਾ ਹੈ, ਬਾਜਰਾ ਹੈ ਤੇ ਜਾਂ ਫਿਰ ਕਮਾਦ ਆ। ਜਿਹੜੀਆਂ ਆਪਣੇ ਫਸਲਾਂ ਅੱਜ ਤੋਂ 50 ਸਾਲ ਪਹਿਲਾਂ ਹੁੰਦੀਆਂ ਸੀ, ਉਹ ਫਸਲਾਂ ਇੱਥੇ ਅੱਜ ਦੇਖਣ ਨੂੰ ਮਿਲ ਰਹੀਆਂ। ਬਹੁਤ ਨਜਾਇਜ਼ ਹੀ, ਜਿੰਨਾ ਆਪਾਂ ਕਹੀਏ ਉਨੇ ਨਜਾਇਜ਼ ਹੀ ਬੁਰਾ ਹਾਲ ਹੈ। ਇਹ ਚੀਜ਼ਾਂ ਬਾਈ ਉਹੀ ਬੰਦਾ ਸੋਚ ਸਕਦਾ ਜਿਹਨੇ ਪਹਿਲਾਂ ਇਹ ਚੀਜ਼ਾਂ ਹੰਢਾਈਆਂ ਹੋਣ, ਠੀਕ ਆ। ਜਿਵੇਂ ਹੁਣ ਪੁਰਾਣੇ ਆਪਣੇ ਬਾਪੂ ਵਰਗਿਆਂ ਨੇ ਹੰਢਾਈ ਆ ਚੀਜ਼ ਇੱਧਰ ਮਾਲਵੇ ਬੰਨੀ, ਕਿਉਂਕਿ ਇੱਧਰ ਮਾਝੇ ਦੁਆਬੇ ਹੁੰਦੇ ਆ ਵਾਹਣ ਪਹਿਲੇ ਤਕੜੇ ਸੀ। ਪਰ ਹੁਣ ਸੋਚ ਕੇ ਦੇਖ ਲਓ ਪੰਜਾਬ ਬੰਨੀ ਵੀ ਕਿੱਦਾਂ ਦੇ ਹਾਲਾਤ ਨੇ, ਕਿੱਦਾਂ ਦੇ ਹਾਲਾਤ ਨੇ, ਬਹੁਤ ਨਜਾਇਜ਼ ਹੀ ਮੰਦੇ ਹਾਲਾਤ ਨੇ। ਇੱਕ ਅੱਜ ਹੋਰ ਨਵਾਂ ਸਿਆਪਾ ਕਰ ਲਿਆ। ਤੇ ਇਹ ਵੀ ਇੰਨੀ ਨਜਾਇਜ਼ ਲੱਗੀ ਵੀ ਉਧਰਲੇ ਸਟੇਸ਼ਨ ਤੋਂ ਹਿਸਾਰ ਵਾਲੇ ਤੋਂ ਪਾਣੀ ਲੈਣਾ ਭੁੱਲ ਗਏ। ਹੁਣ ਅਸੀਂ ਬਹਿ ਗਏ ਮੂਹਰਲੇ ਡੱਬੇ 'ਚ। ਮੂਹਰਲਾ ਡੱਬਾ ਗਾਹਾਂ ਲੰਘ ਜਾਂਦਾ ਅੱਧਾ ਕਿਲੋਮੀਟਰ। ਦੋ ਸਟੇਸ਼ਨ ਤਾਂ ਅਸੀਂ ਦੇਖ ਲਏ, ਹੁਣ ਤੀਜੇ ਸਟੇਸ਼ਨ, ਦੋ ਸਟੇਸ਼ਨ ਜਿਹੜੇ ਲੰਘ ਗਏ, ਉਹ ਤੇ ਬੜਾ ਦੂਰ ਲੰਘੇ ਅਸੀਂ। ਹੁਣ ਪਾਣੀ ਇੰਨੀ ਨਜਾਇਜ਼ ਤੇਹ ਲੱਗੀ ਪਿਆ, 100 ਖਾਂਦੇ ਉਦੋਂ ਵੱਧ ਤੇਹ ਲੱਗਦੀ ਆ। ਸੇਬ ਤਾਂ ਹੈਗੀ ਸਾਡੇ ਲਵੇ, ਪਾਣੀ ਲੈਣਾ ਅਸੀਂ ਭੁੱਲ ਗਏ ਉੱਥੋਂ। ਹੁਣ ਤਾਂ ਬੁਰਾ ਹਾਲ ਹੋਇਆ ਪਿਆ ਜਮਾਂ। ਪਾਣੀ ਜਦੋਂ ਤੇਹ ਖਾਂਦੇ, ਮਿੱਠਾ ਖਾਂਦੇ, ਹੋਰ ਵੱਧ ਤੇਹ ਲੱਗਦੀ ਆ। ਹੁਣ ਐਂ ਲੱਗਦਾ ਖਾਣ ਨੂੰ ਚਿੱਤ ਚਿੱਤ ਤਾਂ ਕਰਦਾ ਵੀ ਤੇਹ ਮਿਟਾਉਣ ਦੇ ਮਰਨ ਨੂੰ। ਇਹਦਾ ਵੀ ਨਜਾਇਜ਼ ਹੀ ਚੋਬਰ ਦਾ ਬੁਰਾ ਹਾਲ ਹੋਇਆ ਪਿਆ ਪਾਣੀ ਬਿਨਾਂ। ਕਿਉਂ ਚੋਬਰਾ, ਕੀ ਹਾਲ ਆ? ਬਹੁਤ ਬੁਰੇ ਹਾਲ ਆ। ਪਾਣੀ ਕਿਸੇ ਕੋਲੇ ਵੀ ਨਹੀਂ ਇੱਕ ਟ੍ਰੇਨ 'ਚ, ਇਹ 'ਚ ਹੈ ਇੱਕ ਉਹ ਬੰਦਾ ਗਾ ਤੇ ਕਿਸੇ ਕੋਲੇ ਹੈ ਹੀ ਨਹੀਂ ਪਾਣੀ, ਪੀਣ ਵਾਲਾ ਪਾਣੀ ਕਿਸੇ ਕੋਲ ਨਹੀਂ। ਬੁੱਲ ਸੁੱਕੇ ਪਿਆ, ਬੁਰਾ ਹਾਲ ਹੋਇਆ ਪਿਆ ਜਮਾਂ। ਹੁਣ ਤਾਂ ਮੈਂ ਆਖਿਆ, ਮੈਂ ਭਾਵੇਂ ਬੱਸ ਚੜ੍ਹ ਕੇ ਜਾਣਾ ਪੈ ਜਾ ਉੱਥੋਂ, ਟ੍ਰੇਨ ਛੁੱਟ ਹੀ ਜਾਵੇ ਚਾਹੇ ਆਪਣੀ। ਹੁਣ ਤਾਂ ਮੈਂ ਉੱਥੇ ਤਾਂ ਉਤਰਾਂਗੇ ਬਾਈ, ਸਰਸੇ ਆਊਗਾ ਹੁਣ ਸਟੇਸ਼ਨ। ਸਰਸੇ ਉਤਰ ਕੇ ਪਾਣੀ ਲੈਣੇ ਆ ਪਹਿਲਾਂ। ਬਹੁਤ ਨਜਾਇਜ਼ ਬੁਰਾ ਹਾਲ ਹੋਇਆ ਪਿਆ, ਬਹੁਤ ਨਜਾਇਜ਼ ਔਖਾ ਹੋਇਆ ਪਿਆ ਜਿੰਨਾ ਆਪਾਂ ਕਹਿ ਦਈਏ। ਧੱਕਾ ਕਰਿਆ ਪਿਆ ਅੱਜ ਤਾਂ ਸਰੀਰ ਨਾਲ ਸੌਣ ਲੱਗੇ। ਆਹ ਸੇਬ ਵੀ ਚੰਗਾ ਨਹੀਂ ਲੱਗ ਰਿਹਾ, ਜੀ ਕਰ ਸੁੱਟਦੀ ਇਹਨੂੰ ਅੰਦਰ ਭਾਵੇਂ ਖੋਹ ਪਈ ਪਿਆ ਪਾਣੀ। ਪਾਣੀ ਪਾਣੀ ਆ, ਪਾਣੀ ਬਿਨਾਂ ਕੋਈ ਜੀਵਨ ਸੰਭਵ ਨਹੀਂ ਹੈਗਾ। ਮੈਂ ਤਾਂ ਆਪ ਸੋਚ ਰਿਹਾ, ਮੈਂ ਜੇ ਮੈਂ ਭੁੱਖ ਭੱਖ ਜਾਂ ਤੇਹ ਹੜਤਾਲ ਤੇ ਬਹਿ ਜਾ, ਮੈਂ ਤਾਂ ਕਾਮਯਾਬ ਹੀ ਨਹੀਂ ਹੁੰਦਾ, ਮੈਂ ਤਾਂ ਇੱਕ ਦਿਨ 'ਚ ਹੀ ਮਰ ਜੂ।
ਕੁਛ ਘੰਟੇ ਹੀ ਹੋਏ ਨਾਲ ਤਾਂ ਪਾਣੀ ਪੀਂਦੇ ਨੂੰ ਇੰਨਾ ਬੁਰਾ ਹਾਲ ਹੋਇਆ ਪਿਆ ਯਾਰ, ਗੱਲਾਂ ਹੀ ਛੱਡ ਦੋ। ਆਪਣੇ ਵੱਸ ਦੀ ਗੱਲ ਕਾਹਨੂੰ ਹੈ, ਤਾਂ ਉਹੀ ਕੋਈ ਸੂਰਮੇ ਬਹਿ ਸਕਦੇ ਨੇ ਵੱਡੇ ਵੱਡੇ, ਜਿਹੜੇ ਅੱਜ ਭੁੱਖ ਹੜਤਾਲ ਤੇ ਆਪਦੇ। ਅਸਲ ਬੰਦੇ ਨੂੰ ਜਦੋਂ ਕੋਈ ਆਪ ਜਾਈ ਤੇ ਲੱਗੇ ਜਾਂ ਉਦੋਂ ਬੈਠੂਗਾ, ਤਾਂ ਬੁਰਾ ਹਾਲ ਕਰ ਗਿਆ ਸੌਣ ਲੱਗੇ ਪਾਣੀ ਬਿਨਾਂ ਤੇ ਬਹੁਤ ਮਰੇ ਪਏ ਆ। ਦੇਖਦੇ ਹਾਂ ਅਗਲੇ ਸਟੇਸ਼ਨ ਤੇ ਚੱਲ ਕੇ ਕੀ ਬਣਦਾ ਗਾ। ਚੋਬਰ ਪਹੁੰਚ ਗਿਆ ਬਠਿੰਡੇ। ਲਾਈਨਾਂ ਦੇਖਣ ਤੋਂ ਹੀ ਅੰਦਾਜ਼ਾ ਪਤਾ ਲੱਗ ਗਿਆ ਨਾ ਵੀ ਲਾਈਨਾਂ ਕਹਿੰਦੇ ਸੱਤ ਪੈਂਦੀਆਂ ਨੇ ਬਠਿੰਡੇ ਨੂੰ। ਤੇ ਚੋਬਰ ਬਠਿੰਡੇ ਹੁਣ ਕਰ ਗਏ ਆ ਐਂਟਰ, ਪਹੁੰਚ ਗਏ ਹੈਗੇ। ਇੱਧਰ ਸਾਡੇ ਚੋਬਰ ਨੂੰ ਕਾਹਲੀ ਹੋ ਰਹੀ ਹੈ, ਛੇਤੀ ਇਹਨੇ ਜਾ ਕੇ ਖੇਡਣਾ ਗਾ। ਗੱਲ ਕਰ, ਅੱਜ ਖੇਡਣ ਦਾ ਸਮਾਂ ਲੰਘ ਜਾਊਗਾ। ਕਹਿੰਦਾ ਹੁਣ ਖੇਡਣਾ ਸੀ, ਹੁਣ ਔਖਾ ਹੋਇਆ ਬੈਠਾ ਹੈਗਾ ਇਹ। ਤੇ ਹੁਣ ਖਿਜਿਆ ਪਿਆ ਪੂਰਾ, ਕਹਿੰਦਾ ਇੱਥੇ ਜੇ ਉੱਤਰ ਕੇ ਜਰਕਦੇ ਨੇ, ਕਹਿੰਦਾ ਚੜ੍ਹ ਜੀਏ ਰਿਕਸ਼ਾ, ਕਹਿੰਦਾ ਉੱਥੇ ਕਹਿੰਦਾ ਬੱਸ ਸਟੈਂਡ ਚੱਲੀਏ। ਐ ਦੋਸਤਾਂ ਦੋਸਤਾਂ ਕੋਲ ਜਰਕਦੇ ਨੇ ਜਾ ਕੇ ਮਿਲੀਏ ਵੀ ਤੜਕੇ ਦਾ ਵਿਚਾਰੇ ਸੁੰਨੇ ਹੋ ਰਹੇ ਸੀ ਇਹ ਤੋਂ ਬਿਨਾਂ, ਹੁਣ ਜਾ ਕੇ ਦੋਸਤਾਂ ਨੂੰ ਮਿਲੂ ਮੁਲੂਗਾ। ਤੇ ਆਪਾਂ ਵੀ ਹੁਣ ਇਹਦੇ ਸਟੇਸ਼ਨ ਤੇ ਦੇਖ ਕੇ ਬਸ ਮਾਹੌਲ ਆ, ਫਿਰ ਉੱਥੋਂ ਕੋਈ ਲੈਨੇ ਆਟੋ ਊਟੋ, ਚੱਲਦੇ ਆਂਗੇ ਉੱਧਰ, ਹੁੰਨੇ ਆਂਗੇ ਉੱਧਰ ਰਵਾਨਾ। ਆ ਇੱਥੇ ਪਤਾ ਲੱਗਦਾ ਵੀ ਜਦੋਂ ਸੱਤ ਕਹਿੰਦੇ ਲਾਈਨਾਂ ਪੈਂਦੀਆਂ ਨੇ ਬਠਿੰਡੇ ਸ਼ਹਿਰ ਨੂੰ ਪੈਂਦਾ, ਹੁਣ ਅੱਠਵੀਂ ਤੇ ਬਾਰੇ ਤਿਆਰ ਹੋਈ ਜਾਂਦੀ ਹੈਗੀ, ਹੁਣ ਅੱਠ ਲਾਈਨਾਂ ਪੈਣ ਲੱਗ ਗਏ ਨੇ, ਇੱਕ ਹੋਰ ਸਟਾਰਟ ਹੋ ਗਿਆ ਪ੍ਰੋਜੈਕਟ ਨਵਾਂ। ਤੇ ਇੱਥੋਂ ਕਿਤੇ ਮਰਜ਼ੀ ਨੂੰ ਟ੍ਰੇਨ ਫੜ ਲਓ ਯਾਰ, ਬਠਿੰਡਾ ਇਹ ਜਿਹਾ ਹੈਗਾ ਜਿੱਧਰ ਨੂੰ ਮਰਜ਼ੀ ਤੁਸੀਂ ਟ੍ਰੇਨ ਫੜ ਲਓ। ਇਹ ਦੇਖੋ ਸੱਤ ਲਾਈਨਾਂ ਕਿਹੜੀਆਂ, ਇੱਥੇ ਤਾਂ ਮੈਨੂੰ ਤਾਂ ਲੱਗਦਾ 20 ਬੂ ਲਾਈਨਾਂ ਬਣ ਗਈਆਂ। ਇੱਥੇ ਕੱਢਿਆ ਪਿਆ ਅੱਡੋ ਅੱਡ ਵੀ ਉਹ ਉਧਰ ਡੱਬੇ ਡੁੱਬੇ ਖੜਾ ਰੱਖਿਆ, ਇੰਜਨ ਵਾਧੂ ਜਿਹੜਾ ਸਮਾਨ ਆ ਫੌਜੀਆਂ ਦੇ ਜਿਵੇਂ ਗੱਡੀਆਂ ਹੁੰਦੀਆਂ ਉਹ, ਜਾਂ ਇੱਧਰ ਵਾਧੂ ਇੰਜਨ ਜਿਹੜੇ ਬੇਫਾਲਤੂ ਹੁੰਦੇ ਆ ਉਹ ਇੱਧਰ ਕੱਢ ਕੇ ਉਹ ਉੱਧਰ ਜਿਹੜੀ ਟ੍ਰੇਨ ਨੇ ਹੋਰ ਪਾਸੇ ਨੂੰ ਜਾਣਾ ਉਹ ਖੜੀਆਂ ਨੇ। ਇੱਥੇ ਤਾਂ ਬਾਹਲੀ ਨਿਆ ਜੀ ਹੋ ਜਾਂਦੇ ਆ। ਕਹਿੰਦੇ ਅਸ ਆ ਗਿਆ ਬਠਿੰਡਾ ਜੰਕਸ਼ਨ ਤੇ ਝੋਟੇ ਹੁਣ ਬਠਿੰਡਾ ਜੰਕਸ਼ਨ ਤੇ ਉਤਰਨਗੇ। ਆ ਲੱਗ ਗਿਆ ਦੇਖਣ ਬਠਿੰਡਾ ਜੰਕਸ਼ਨ ਤੇ ਹੁਣ ਝੋਟਾ ਪੂਰਾ ਖੁਸ਼ ਹੋ ਗਿਆ। ਲੈ ਹੁਣ ਉਤਰਦੇ ਆ, ਚੱਲਦੇ ਆ ਫਿਰ, ਹੁਣ ਉੱਧਰ ਚੱਲਾਂਗੇ ਬੱਸ ਸਟੈਂਡ ਵੱਲ ਨੂੰ। ਤੇ ਵੀ ਪਹੁੰਚ ਗਿਆ ਬਠਿੰਡੇ ਸਟੇਸ਼ਨ ਤੇ, ਹੁਣ ਹੋ ਰਹੇ ਆ ਉਧਰ ਨੂੰ ਰਵਾਨਾ, ਦੇਖਦੇ ਆ ਕੀ ਬਣਦਾ। ਆ ਸਾਡਾ ਝੋਟਾ ਕਹਿੰਦੇ ਸ਼ਰਮੀਲਾ ਵਾਲਾ ਥੋੜਾ ਜਿਹਾ ਮੁੰਡਾ, ਸੰਗਦਾ ਕੈਮਰਾ ਦੇਖ ਕੇ ਜ਼ਿਆਦਾ ਸੰਗਦਾ ਹੈਗਾ ਥੋੜਾ ਜਿਹਾ। ਹੁਣ ਬਾਅਦ ਤੇ ਉਧਰ ਨੂੰ ਚੱਲੇ, ਪੁਲ ਚੜ੍ਹ ਕੇ ਚੱਲਦੇ ਆ ਥੱਲੇ ਨੂੰ, ਲੈਨੇ ਆ ਕੋਈ ਆਟੋ ਵਾਲਾ। ਅਗਲੇ ਤੇ ਕਹਿੰਦਾ ਚੋਬਰ ਨੇ ਨਾਲ ਦੀ ਨਾਲ ਲੈ ਲਿਆ ਆਟੋ। ਮੈਂ ਕਹਿੰਦਾ ਚੱਲ ਚੱਲਦੇ ਆ। ਇੰਨਾ ਸੰਗਿਆ ਨਾ ਕਰ ਚੋਬਰਾ ਤੂੰ, ਮਾੜਾ ਮੋਟਾ ਕੈਮਰੇ ਮੂਹਰੇ ਗੱਲਬਾਤ ਕਰਿਆ ਕਰ। ਬਾਅਦ ਨਾਲ ਦੀ ਨਾਲ ਉਹ ਕਰ ਲਿਆ, ਬਾਹਰ ਕੱਢ ਲਿਆ ਤੇ ਹੁਣ ਆਪਾਂ ਬੱਸ ਸਟੈਂਡ ਬੰਨੀ ਨੂੰ ਪਾ ਲਿਆ। ਚੱਲਦੇ, ਭੀੜ ਭੜੱਕਾ ਇੱਥੇ ਰਹਿੰਦਾ ਹੀ ਥੋੜਾ ਜ਼ਿਆਦੇ ਆ।